ਬਾਹਰ ਨਿਕਲ ਰਹੇ ਤੇ ਜਮਾਂ ਹੀ ਇੰਨਾ ਕੁ ਭੀੜਾ ਜਿਹਾ ਰਸਤਾ ਸੀਗਾ ਤੇ ਮੈਂ ਅੱਗੇ ਅੱਗੇ ਚੱਲ ਰਹੀ ਸੀ, ਸਰ ਪਿੱਛੇ ਆ ਰਹੇ ਸੀਗੇ ਤੇ ਮੈਂ ਸਾਈਡ ਜਿਹੇ ਤੇ ਹੋ ਗਈ, ਠੀਕ ਹੈ, ਕਿ ਵੀ ਚਲੋ ਉਹਨਾਂ ਨੂੰ ਰਾਹ ਦਿੰਨੇ ਆ, ਹਨਾ।
ਹੂੰ ਹੂੰ ਹਾਂ ਬੰਦਾ
ਤੇ ਮੈਨੂੰ ਕਹਿੰਦੇ, ਤੂੰ ਸਾਈਡ ਤੇ ਹੋ ਕੇ ਕਾਹਤੋਂ ਤੁਰ ਰਹੀ ਹੈ? ਤੂੰ ਸੈਂਟਰ 'ਚ ਤੁਰਿਆ ਕਰ। ਮੈਂ 'ਕੱਟੜ ਫੈਨ' ਹੋ ਗਈ ਹਾਂ ਸਰ ਦੀ। ਉਹ ਮੈਂ ਉਹ ਆਹ ਚੀਜ਼ਾਂ ਦੇਖ ਕੇ ਤੁਸੀਂ ਹੁੰਨੇ ਹੋ।
ਕਹਿੰਦੇ ਕੁੜੀ ਨੂੰ ਆਈਏਐਸ ਦਾ ਸ਼ੌਂਕ ਹੈਗਾ ਸੀ ਤੇ ਉਹ ਸ਼ੌਂਕ ਨੂੰ ਫਿਲਮੀ ਲਾਈਨ ਵਿੱਚ ਕਿਵੇਂ ਆਇਆ ਫਿਰ?
ਫੈਟ ਹੁੰਦੀ ਸੀ ਤੇ ਮੈਂ ਨੱਬੇ ਕੇਜੀਸ, ਮੈਂ ਤੁਹਾਨੂੰ ਫੋਟੋ ਦਿਖਾਵਾਂ,
ਲੱਗਦੇ ਨਹੀਂ ਵੈਸੇ ਤੁਸੀਂ ਇਹ ਦੇਖੋ। ਅੱਛਾ।
ਬਹੁਤ ਮੋਟੀ ਹੁੰਦੀ ਸੀ ਮੈਂ ਸਕੂਲ ਟਾਈਮ ਦੇ ਉੱਤੇ ਸਪੈਸ਼ਲੀ। ਤਾਂ ਉਦੋਂ ਮੇਰੇ ਬੜੇ ਜਿਵੇਂ ਛੇੜ ਨਹੀਂ ਰੱਖਦੇ ਹੁੰਦੇ ਹੈਗੇ ਸਕੂਲ ਵਾਲੇ ਬੱਚੇ, ਉਦੋਂ ਜੇ ਨਾਮ ਪਾਏ ਹੋਏ ਸੀ ਫਨੀ ਫਨੀ, ਖਲੀ ਦੀ ਭੈਣ, ਸੇਂਟ ਬਰਨਾਰਡ।
ਹਾਂ ਹਾਂ।
ਇੱਦਾਂ ਨਹੀਂ ਤੂੰ ਐਕਟਰੈਸ ਬਣ ਸਕਦੀ ਹੈਗੀ, ਠੀਕ ਹੈ।
ਉਦੋਂ ਹੁਣ ਤੇ ਮੈਨੂੰ ਗੱਲਾਂ 'ਚ ਟੋਏ ਹੈਗੇ ਨੇ ਸ਼ਾਇਦ, ਉਦੋਂ ਤਾਂ ਹੁੰਦੇ ਹੀ ਨਹੀਂ ਹੋਣੇ ਮੈਨੂੰ ਸਾਰੇ।
ਬਸ ਫਿਰ ਨਹੀਂ ਸੀਗੇ, ਸੀਗੇ ਤਾਂ ਉਦੋਂ ਵੀ ਉਹ ਲੁਕ ਜਾਂਦੇ ਸੀ। ਘਰ ਵਾਲਾ ਨਾਮ ਤਾਂ ਮੇਰਾ ਬਹੁਤ ਫਨੀ ਹੈ।
ਨਹੀਂ, ਉਹ ਦੱਸੋ ਫਿਰ ਅੱਜ ਉਹ।
ਮੇਰਾ ਘਰ ਦਾ ਨਾਮ ਹੈਗਾ ਜੀ ਨੋਨੂ, ਤੇ ਮਤਲਬ ਮੇਰੇ ਘਰੇ ਤਾਂ ਮੈਂ ਕੋਈ ਮੈਨੂੰ ਹਸ਼ਨੀਨ ਕਹਿ ਕੇ ਤਾਂ ਬੁਲਾਉਂਦਾ ਹੀ ਨਹੀਂ ਹੈਗਾ। ਜੇ ਮੈਂ ਕਦੇ ਕਿਸੇ ਦੇ ਮੂੰਹ ਚੋਂ ਸੁਣ ਲਵਾਂ ਵੀ ਹਸ਼ਨੀਨ ਕਹਿ ਰਹੇ ਨੇ, ਮੇਰੇ ਕੰਨਾਂ ਨੂੰ ਹੀ ਔਡ ਲੱਗਣ ਲੱਗ ਜਾਂਦਾ ਵੀ ਇਹ ਕੀ ਬੋਲ ਰਹੇ।
ਨੋਨੂ ਕਹਿੰਦੇ ਆ।
ਸਭ ਤੋਂ ਖੂਬਸੂਰਤ ਗੱਲ ਲੱਗਦੀ ਹੈ ਉਹ ਇਹਦੀ ਸਟੋਰੀ ਲਾਈਨ ਹੈ। ਸਟੋਰੀ ਲਾਈਨ ਬਹੁਤ ਸੋਹਣੀ ਹੈ। ਮੇਰਾ ਕੈਰੈਕਟਰ ਮੈਨੂੰ ਬਹੁਤ ਪਸੰਦ ਹੈ। ਮੇਰਾ ਕੈਰੈਕਟਰ ਜਿਹੜੇ ਅੱਜ ਕੱਲ੍ਹ ਥੋੜ੍ਹਾ ਜਿਹਾ ਸੋਸ਼ਲ ਮੀਡੀਆ ਦੇ ਉੱਤੇ ਜਾਂ ਹੋਰ ਯੰਗਸਟਰਸ ਥੋੜ੍ਹਾ ਛੇਤੀ ਹਵਾ ਜਿਹੀ 'ਚ ਆ ਕੇ ਫੜਾ ਮਾਰਨ ਲੱਗ ਜਾਂਦੇ ਨੇ ਨਾ ਵੀ ਲੈ ਅਸੀਂ ਕੀ, ਉਹ ਉਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ।
ਹੂੰ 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 ਹੂੰ। ਹਾਂ, ਸਵਾਗਤ, ਤੁਸੀਂ ਦੇਖ ਰਹੇ ਹੋ ਡੇਲੀ ਪੋਸਟ ਪੰਜਾਬੀ ਤੇ ਮੈਂ ਸੰਦੀਪ ਕੰਬੋਜ। ਗੱਲ ਕਰਦੇ ਹਾਂ ਫਿਲਮ ਇੰਡਸਟਰੀ ਦਾ, ਜਿਸ ਦੇ ਵਿੱਚ ਅਸੀਂ Babbu Maan ਦੀ ਗੱਲ ਕਰੀਏ ਤਾਂ ਜਦੋਂ ਵੀ ਫਿਲਮਾਂ ਆਉਂਦੀਆਂ ਤਾਂ ਜਿਹੜੀ ਚਰਚਾ ਜ਼ਰੂਰ ਹੁੰਦੀ। ਤਾਂ Shaunki Sardar, ਜਿਸ ਦੇ ਵਿੱਚ GuruRandhawa, Babbu Maan ਅਤੇ GugguGill ਤੇ ਨਾਲ ਸਾਡੇ ਨਾਲ ਅ, ਅਦਾਕਾਰਾ ਮੌਜੂਦ ਨੇ ਜਿਨ੍ਹਾਂ ਦਾ ਬਹੁਤ ਵਧੀਆ ਰੋਲ ਹੈਗਾ ਇਸ ਫਿਲਮ ਦੇ ਵਿੱਚ। ਤਾਂ ਸਾਡੇ ਨਾਲ Hashneen Chauhan ਜੀ ਮੌਜੂਦ ਨੇ। ਤੁਹਾਡਾ ਨਾਮ ਹੀ ਥੋੜਾ ਡਿਫਿਕਲਟ ਹੈਗਾ, ਹਸ਼ਨੀਨ।
ਮੈਂ ਬਹੁਤ ਯੂਜ਼ ਟੂ ਹਾਂ ਜੀ। ਸਤਿ ਸ਼੍ਰੀ ਅਕਾਲ। ਮੈਂ ਬਹੁਤ ਯੂਜ਼ ਟੂ ਹਾਂ ਕਿ ਮੇਰਾ ਨਾਮ ਗਲਤ ਤਰੀਕੇ ਨਾਲ ਲਿੱਤਾ ਜਾਂਦਾ, ਸੋ it's okay, ਮੈਂ ਬੁਰਾ ਨਹੀਂ ਮਨਾਉਂਦੀ ਹੈਗੀ, ਪਰ ਮੈਂ ਦੱਸ ਦਿੰਦੀ ਹਾਂ ਸਹੀ ਪ੍ਰੋਨਾਂਸੀਏਸ਼ਨ ਕੀ ਹੈ। ਸੋ Hashneen Chauhan, ਜੋ ਕਿ ਬਹੁਤ, ਹਾਂਜੀ।
ਅਹ ਮਤਲਬ ਨਾ ਸਾਡੇ ਮੂੰਹ ਚੋਂ ਕਸ਼ਿਸ਼ ਹੀ ਨਹੀਂ ਆਈ ਨਾ ਜਿਹੜੀ ਤੁਸੀਂ ਹਸ਼ਨੀਨ, ਉਹ ਥੋੜੀ ਨਾ ਜਿਹੜੀ ਮਿਠਾਸ ਘੱਟ ਸੀ ਉਹ ਤਾਂ ਸੀ।
ਨਹੀਂ, ਤੁਸੀਂ ਇਹਨੂੰ ਜੇ ਦੋ ਹਿੱਸਿਆਂ ਦੇ ਵਿੱਚ ਡਿਵਾਈਡ ਕਰੋਗੇ ਨਾ, ਬਹੁਤ ਸਿੰਪਲ ਹੈ, ਹਸ਼ਨੀਨ।
ਅੱਛਾ,
ਹੁਣ ਤੁਹਾਨੂੰ ਯਾਦ ਰਹੋ।
ਹਸ਼ ਹਸ਼ਨੀਨ।
ਹਾਂਜੀ, ਬਸ ਦੇਖੋ ਇੰਨੀ ਕੁ ਗੱਲ ਹੈ।
ਤੇ ਘਰੇ ਮਤਲਬ ਇਹੀ ਚੱਲਦਾ ਹੈ?
ਨਹੀਂ ਨਹੀਂ, ਘਰ ਵਾਲਾ ਨਾਮ ਤਾਂ ਮੇਰਾ ਬਹੁਤ ਫਨੀ ਹੈ।
ਨਹੀਂ, ਉਹ ਦੱਸੋ ਫਿਰ ਅੱਜ ਉਸ ਨਾਂ, ਉਹ ਨਾਂ ਦੇ ਜ਼ਿਆਦਾ ਚਰਚੇ ਹੁੰਦੇ ਨੇ। ਪਿੰਡ ਚਲੇ ਜਾਈਏ ਨਾ, ਹੁਣ ਮੇਰਾ ਨਾਂ ਇੱਥੇ ਸੰਦੀਪ ਆ, ਪਿੰਡ ਚਲੇ ਜਾਈਏ ਉਹਨਾਂ ਨੂੰ ਪਤਾ ਨਹੀਂ ਲੱਗਣਾ ਸੰਦੀਪ ਹੈਗਾ ਕੌਣ, ਉਹਨਾਂ ਨੇ ਪਿੰਡ ਤੋਂ ਬੰਦੇ ਨੂੰ ਵਾਪਸ ਮੋੜ ਦੇਣਾ ਵੀ ਸਾਡੇ ਤੇ ਕੋਈ ਰਹਿੰਦਾ ਨਹੀਂ।
ਹਾਂਜੀ
ਤੁਹਾਡਾ ਨਾਮ ਪੁੱਛਣਾ ਚਾਹੀਦਾ।
ਹਾਂਜੀ, ਮੇਰਾ ਘਰ ਦਾ ਨਾਮ ਹੈਗਾ ਜੀ ਨੋਨੂ, ਤੇ ਮਤਲਬ ਮੇਰੇ ਘਰੇ ਤਾਂ ਮੈਂ ਕੋਈ ਮੈਨੂੰ ਹਸ਼ਨੀਨ ਕਹਿ ਕੇ ਤਾਂ ਬੁਲਾਉਂਦਾ ਹੀ ਨਹੀਂ ਹੈਗਾ। ਜੇ ਮੈਂ ਕਦੇ ਕਿਸੇ ਦੇ ਮੂੰਹ ਚੋਂ ਸੁਣ ਲਵਾਂ ਵੀ ਹਸ਼ਨੀਨ ਕਹਿ ਰਹੇ ਨੇ, ਮੇਰੇ ਕੰਨਾਂ ਨੂੰ ਹੀ ਔਡ ਲੱਗਣ ਲੱਗ ਜਾਂਦਾ ਵੀ ਇਹ ਕੀ ਬੋਲ ਰਹੇ।
ਨੋਨੂ ਕਹਿੰਦੇ ਆ।
ਇੱਕ ਵਾਰੀ ਕੀ ਹੋਇਆ, ਸੋ ਮੇਰੇ ਦਾਦੀ ਜੀ ਹੁਣ ਤਾਂ ਉਹ ਹੈ ਨਹੀਂ ਗੇ, ਬਟ ਕੁਛ ਕੁ ਸਾਲ ਪਹਿਲਾਂ ਦੀ ਗੱਲ ਹੈ, ਸਾਡੇ ਘਰੇ ਕੋਈ ਆਏ ਹਨਾ, ਤੇ ਉਹ ਕਹਿਣ ਲੱਗੇ ਜੀ ਹਸ਼ਨੀਨ ਨੂੰ ਮਿਲਣਾ ਹੈ।
ਹੂੰ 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 ਅੱਛਾ।
ਉਹ ਕਨਫਿਊਜ਼ ਹੋ ਗਏ ਵੀ ਇਹ ਕਿਹਦੀ ਗੱਲਾਂ ਕਰੀ ਜਾਂਦੇ ਨੇ। ਕਹਿੰਦੇ ਨਾ ਨਾ ਇੱਥੇ ਨਹੀਂ ਕੋਈ ਰਹਿੰਦੀ ਹਸ਼ਨੀਨ ਹੁਸ਼ਨੂਨ। ਉਹ ਬਾਅਦ ਦੇ ਵਿੱਚ ਜਾ ਕੇ ਫਿਰ ਜਦੋਂ ਉਹਨਾਂ ਨੇ ਦੱਸਿਆ ਵੀ ਪਤਾ ਨਹੀਂ ਕੀ ਬੋਲੀ ਜਾਂਦੇ ਸੀ ਹਸ਼ਨੀਨ ਹਸ਼ਨੀਨ ਨੂੰ ਮਿਲਣਾ, ਫਿਰ ਮੈਂ ਦੱਸਿਆ, ਮੈਂ ਕਿਹਾ ਮੈਂ ਹੀ ਆ ਦਾਦੀ ਉਹਨਾਂ ਤੇ, ਕਿਉਂਕਿ ਉਹਨਾਂ ਨੇ ਸਾਰੀ ਲਾਈਫ ਮੈਨੂੰ ਨੋਨੂ ਕਹਿ ਕੇ ਹੀ ਬੁਲਾਇਆ ਹਨਾ, ਤੇ ਉਹਨਾਂ ਨੂੰ ਉਹ ਐਵੇਂ ਹੀ ਭੇਜਤਾ ਉਹਨਾਂ ਨੇ।
ਵੇਖ ਲਓ ਨਾ ਅੱਜ ਉਹ ਨਾ ਆਪਾਂ ਨੂੰ ਕ- ਜੇ ਇੱਥੇ ਆਓ ਤਾਂ ਇਹ ਨਾਂ ਵਧੀਆ ਨੇ, ਉੱਥੇ ਜਾਓ ਤਾਂ ਆਪਾਂ ਨੂੰ ਇਹ ਨਾਂ ਸਾਧਨ, ਆਪਾਂ ਕਹਿੰਦੇ ਯਾਰ ਆਪਾਂ ਤਾਂ ਜਿਵੇਂ ਗੁਆਚੇ ਜਿਹੇ ਫਿਰਦੇ ਆ ਵੀ ਉਹ ਆਪਾਂ ਨੂੰ ਪਿੰਡ 'ਚ ਵੀ ਕੋਈ ਨਹੀਂ ਨਾਂ ਲੈਂਦਾ ਸ਼ਾਇਦ।
ਹਾਂਜੀ ਹਾਂਜੀ।
ਤੇ ਅਸੀਂ ਚਲੋ ਪਹਿਲਾਂ Shaunki Sardar ਦੀ ਗੱਲ ਕਰਾਂਗੇ। ਇੱਕ ਬਹੁਤ ਵੱਡੀ ਫਿਲਮ ਹੈ ਜਿਸ ਦਾ ਤੁਸੀਂ ਪਾਰਟ ਹੈਗੇ ਹੋ, ਤੇ ਕਿਵੇਂ ਦਾ ਮਹਿਸੂਸ ਹੋ ਰਿਹਾ ਸੀ? ਬੱਬੂ ਮਾਨ ਚਲੋ ਕੱਲ ਕਾਫੀ ਟਾਈਮ ਬਾਅਦ ਮਿਲੇ, ਚਲੋ ਪਹਿਲਾਂ ਉਹਨਾਂ ਦੀ ਫਿਲਮ ਆਈ ਸੀ ਤਾਂ ਉਸ ਤੋਂ ਬਾਅਦ ਹੁਣ ਅਟਰੈਕਸ਼ਨ ਹੋਈ ਮੀਡੀਆ ਨਾਲ ਤੇ ਬੜਾ ਵਧੀਆ ਲੱਗਿਆ ਤੁਸੀਂ ਉਸ ਦੇ ਪਾਰਟ ਹੈਗੇ ਹੋ।
ਮੈਨੂੰ ਵੀ ਬਹੁਤ ਵਧੀਆ ਲੱਗਿਆ ਜੀ ਕਿ ਮੈਂ ਇਸ ਫਿਲਮ ਦਾ ਪਾਰਟ ਹੈਗੀ ਹਾਂ, ਤੇ ਫਿਲਮ ਦੀ ਮੈਨੂੰ ਜਿਹੜੀ ਸਭ ਤੋਂ ਖੂਬਸੂਰਤ ਗੱਲ ਲੱਗਦੀ ਹੈ ਉਹ ਇਹਦੀ ਸਟੋਰੀ ਲਾਈਨ ਹੈ। ਸਟੋਰੀ ਲਾਈਨ ਬਹੁਤ ਸੋਹਣੀ ਹੈ, ਮੇਰਾ ਕੈਰੈਕਟਰ ਮੈਨੂੰ ਬਹੁਤ ਪਸੰਦ ਹੈ। ਮੇਰਾ ਕੈਰੈਕਟਰ ਬਹੁਤ ਅ, ਅਲੱਗ ਜਿਹਾ ਕੈਰੈਕਟਰ ਹੈ, ਜਿਹੋ ਜਿਹਾ ਤੁਸੀਂ ਮੈਨੂੰ ਹੁਣ ਤੱਕ ਫਿਲਮਾਂ ਦੇ ਵਿੱਚ ਦੇਖਿਆ ਹੈ ਉਹਦੇ ਨਾਲੋਂ ਬਹੁਤ ਅਲੱਗ ਹੈ। ਇਹ ਬਿਲਕੁਲ ਵੀ ਹਲੇ ਅਸੀਂ ਰਿਵੀਲ ਨਹੀਂ ਕੀਤਾ, ਇਹ ਬਹੁਤ ਕੰਸੀਲਡ ਜਿਹੀ ਚੀਜ਼ ਹੈ, ਤਾਂ ਜਦੋਂ ਤੁਸੀਂ ਫਿਲਮ ਦੇਖੋਗੇ ਤੁਹਾਨੂੰ ਉਦੋਂ ਬਾਅਦ 'ਚ ਪਤਾ ਲੱਗੂਗਾ।
ਹੂੰ ਹੂੰ
ਤੇ ਅ, ਬਸ ਇੰਨਾ ਕਹਿ ਸਕਦੀ ਹਾਂ ਕਿ ਮੈਨੂੰ ਕੌਨਫੀਡੈਂਸ ਹੈ ਇਸ ਚੀਜ਼ ਦੇ ਉੱਤੇ ਕਿ ਮੇਰੇ ਕਿਰਦਾਰ ਨੂੰ ਤੇ ਇਸ ਫਿਲਮ ਨੂੰ ਵੀ ਪਸੰਦ ਕੀਤਾ ਜਾਊਗਾ।
ਹੂੰ ਹੂੰ ਮਤਲਬ ਸਭ ਤੋਂ ਵੱਡੀ ਗੱਲ ਤੇ ਇਹ ਹੁੰਦੀ ਕਿ ਗੁੱਗੂ ਗਿੱਲ ਭਾਜੀ, ਜਿਨ੍ਹਾਂ ਦਾ ਅਸੀਂ ਕਹਿ ਸਕਦੇ ਹਾਂ ਕਿ ਇੰਡਸਟਰੀ ਦੇ ਅਸੀਂ ਮੋਢੀ ਕਹਿ ਸਕਦੇ ਹਾਂ, ਜਿਨ੍ਹਾਂ ਨੇ ਇੰਨੀ ਲੰਮਾ ਟਾਈਮ ਇੰਡਸਟਰੀ ਨਾਲ ਬਣੇ ਰਹਿਣਾ ਬਹੁਤ ਵੱਡੀ ਗੱਲ ਹੈ।
ਬਿਲਕੁਲ।
ਬੱਬੂ ਮਾਨ ਕਦੋਂ ਦੇ ਗਾਇਕੀ ਨਾਲ ਜੁੜੇ ਨੇ, ਤਾਂ ਉਹੀ ਜਿਹੜਾ ਇੱਕ ਪੈਰਲਰ ਹੈਗਾ ਉਹਨੂੰ ਸਟੇਬਲ ਕਰਨੀ ਸਭ ਤੋਂ ਵੱਡੀ ਗੱਲ ਹੁੰਦੀ ਹੈ।
ਬਿਲਕੁਲ। ਹਾਂਜੀ। ਬਿਲਕੁਲ ਜੀ। ਹੂੰ ਹੂੰ ਹੂੰ।
ਮਤਲਬ ਉਹਨਾਂ ਦੇ ਨਾਲ ਕੰਮ ਕਰਨਾ, ਗੁੱਗੂ ਗਿੱਲ ਭਾਈ ਦੇ ਨਾਲ ਤੇ ਬੱਬੂ ਮਾਨ ਨਾਲ ਕਿਵੇਂ ਤਜਰਬਾ ਰਿਹਾ, ਇਹ ਜ਼ਰੂਰ ਅਸੀਂ ਜਾਣਨਾ ਚਾਹਾਂਗੇ।
ਜਿਵੇਂ ਤੁਸੀਂ ਕਿਹਾ ਨਾ ਜੀ ਕਿ ਇੰਨੇ ਟਾਈਮ ਤੱਕ ਆਪਦੇ ਆਪ ਨੂੰ ਸਟੇਬਲ ਰੱਖਣਾ, ਇਹ ਬਹੁਤ ਵੱਡੀ ਗੱਲ ਹੁੰਦੀ ਹੈ ਵਾਕਈ ਬਹੁਤ।
ਹੂੰ ਹੂੰ ਬਹੁਤ ਵੱਡੀ ਗੱਲ ਹੈ ਜੀ।
ਪਹਿਲੀ ਗੱਲ ਤਾਂ ਵੈਸੇ ਹੀ ਕਿਸੇ ਵੀ ਇਨਸਾਨ ਦੀ ਮਿਹਨਤ ਦੀ ਅ, ਕਦਰ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਹੈ।
ਹੂੰ ਹੂੰ
ਤੁਸੀਂ ਚਾਹੇ ਜ਼ਿੰਦਗੀ 'ਚ ਜਿੰਨਾ ਕੁ ਵੀ ਮੁਕਾਮ ਕਿਸੇ ਨੇ ਵੀ ਹਾਸਲ ਕੀਤਾ ਹੋਵੇ, ਉਹਦੀ ਮਿਹਨਤ ਦੀ ਹਮੇਸ਼ਾ ਕਦਰ ਹੋਣੀ ਚਾਹੀਦੀ ਹੈ।
ਹੂੰ
ਪਰ ਜਿਹੜਾ ਇਨਸਾਨ ਇੱਕ ਮੁਕਾਮ ਨੂੰ ਸਟੇਬਲ ਰੱਖ ਪਾ ਰਿਹਾ ਹੈ ਇੰਨੇ ਸਾਲਾਂ ਵਾਸਤੇ, ਫਿਰ ਚਾਹੇ ਉਹ ਬੱਬੂ ਮਾਨ ਜੀ ਹੋਣ, ਚਾਹੇ ਉਹ ਗੁੱਗੂ ਗਿੱਲ ਜੀ ਹੋਣ, ਜਾਂ ਹੋਰ ਵੀ ਆਪਣੀ ਇੰਡਸਟਰੀ ਦੇ ਵਿੱਚ ਇਹੋ ਜਿਹੀ ਐਗਜ਼ਾਮਪਲਸ ਹੈਗੀਆਂ ਨੇ, ਉਹਨਾਂ ਦੀ ਮਿਹਨਤ ਦੀ ਰਿਸਪੈਕਟ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਹੈ।
ਹੂੰ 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 ਹੂੰ
ਜਿਹੜੇ ਅੱਜ ਕੱਲ੍ਹ ਥੋੜ੍ਹਾ ਜਿਹਾ ਸੋਸ਼ਲ ਮੀਡੀਆ ਦੇ ਉੱਤੇ ਜਾਂ ਹੋਰ ਯੰਗਸਟਰਸ ਥੋੜ੍ਹਾ ਛੇਤੀ ਹਵਾ ਜਿਹੀ 'ਚ ਆ ਕੇ ਫੜਾ ਮਾਰਨ ਲੱਗ ਜਾਂਦੇ ਨੇ ਨਾ ਵੀ ਲੈ ਅਸੀਂ ਕੀ, ਉਹ ਉਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ।
ਹੂੰ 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 ਹੂੰ
I think ਇਹ ਬਹੁਤ ਜ਼ਿਆਦਾ ਜ਼ਰੂਰੀ ਹੈ, not just as an artist, ਕਿ ਤੁਹਾਨੂੰ ਐਜ਼ ਐਨ ਆਡੀਅੰਸ ਵੀ ਇਹ ਬਹੁਤ ਰਿਸਪੈਕਟ ਕਰਕੇ ਚੱਲਣਾ ਚਾਹੀਦਾ ਇਹੋ ਜਿਹੇ ਜਿਹੜੇ ਹੀਰੇ ਹੈਗੇ ਨੇ ਸਾਡੇ ਕੋਲੇ। ਤੇ ਐਕਸਪੀ
ਵੀ ਇਹਨਾਂ ਲੋਕਾਂ ਨੂੰ ਸ਼ਾਇਦ ਇਹ ਨਹੀਂ ਹੈਗਾ ਵੀ ਸਾਡਾ ਕੋਈ ਮਿਲੀਅਨ ਕੰਟੈਂਟ ਹੈ, ਮਿਲੀਅਨ ਸਾਡੀ ਚੀਜ਼ ਚੱਲ, ਜਿਵੇਂ ਤੁਸੀਂ ਕਹਿੰਦੇ ਨਾ ਹਵਾ, ਵੀ ਇਹਨਾਂ ਲੋਕਾਂ ਨੂੰ ਇਹਨਾਂ ਚੀਜ਼ਾਂ ਦਾ ਮਤਲਬ ਹੀ ਨਹੀਂ ਹੈਗਾ।
ਹੂੰ
ਇਹਨਾਂ ਇਹਨਾਂ ਵਾਸਤੇ ਆਡੀਅੰਸ ਸੀ ਮੇਰੇ ਹਿਸਾਬ ਨਾਲ ਜਿਹੜੀ ਇਹਨਾਂ ਨੂੰ ਤੁਸੀਂ ਜਾ ਜਾ ਕੇ ਦੇਖਿਆ ਤਾਂ ਤੁਹਾਨੂੰ ਅਸੀਂ ਨੱਚਦੇ ਵੀ ਦੇਖਿਆ ਸਟੇਜਾਂ ਤੋਂ, ਵੀ ਕਿਵੇਂ ਲੋਕ ਕਮਲੇ ਹੋ ਜਾਂਦੇ ਨੇ ਇਹਨਾਂ ਨੂੰ ਦੇਖਦੇ ਸਾਰ।
ਹੂੰ ਯਾ ਹੂੰ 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 ਬਿਲਕੁਲ ਜੀ, ਅਸੀਂ ਪ੍ਰਮੋਸ਼ਨਸ ਦੇ ਟਾਈਮ ਦੇ ਉੱਤੇ ਤਾਂ ਹੁਣ ਜਦੋਂ ਈਵਨ ਕਿ ਫਿਲਮ ਦੇ ਟਾਈਮ ਦੇ ਉੱਤੇ ਵੀ ਸਾਡੀ ਵੈਨਿਟੀਜ਼ ਦੇ ਬਾਹਰ ਨਾ ਅੱਧਾ ਖੰਟ ਦਾ ਪਿੰਡ ਇਕੱਠਾ ਹੋਇਆ ਹੁੰਦਾ ਸੀ।
ਹੂੰ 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 ਅੱਛਾ।
ਤੇ ਤੁਸੀਂ ਦੇਖੋ ਲੋਕ ਕਿੰਨਾ ਪਿਆਰ ਕਰਦੇ ਨੇ ਹਨਾ ਉਹਨਾਂ ਚੀਜ਼ਾਂ ਨੂੰ। ਈਵਨ ਪ੍ਰਮੋਸ਼ਨਸ ਦੇ ਟਾਈਮ ਦੇ ਉੱਤੇ ਵੀ ਅਸੀਂ ਦੇਖਿਆ, ਕੱਲ ਵੀ ਸਾਡੀ ਪ੍ਰੈਸ ਕਾਨਫਰੰਸ ਦੇ ਵਿੱਚ ਤੁਸੀਂ ਉੱਥੇ ਮੌਜੂਦ ਹੋਣੇ ਹੋ, ਇੱਕ ਛੋਟਾ ਬੱਚਾ ਜਿਹੜਾ ਸੀਗਾ ਉਹ ਕਿੰਨਾ ਐਕਸਾਈਟਿਡ ਸੀਗਾ ਵੀ ਯਾਰ ਵੀ ਮੈਂ ਮੈਨੂੰ ਤੁਸੀਂ ਸ਼ਾਇਰੀ ਸੁਣਾ ਕੇ ਜਾਓ ਸਰ, ਤੁਸੀਂ ਉਹ ਕਰ।
ਹੂੰ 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 ਬਿਲਕੁਲ ਜੀ। ਵੇਖੋ, ਹਾਂ ਵੇਖੋ।
ਉਹ ਪਿਆਰ ਖੱਟਿਆ ਹਨਾ ਇਹਨਾਂ ਨੇ, ਉਹ ਰਿਸਪੈਕਟ ਖੱਟੀ ਆ ਤੇ ਉਹਦੀ ਇੱਜ਼ਤ ਕਰਨੀ ਬਹੁਤ ਜ਼ਰੂਰੀ ਆ।
ਹੂੰ। ਅਸੀਂ ਅੱਜ ਚਲੋ ਇਹ ਇੰਡਸਟਰੀ ਹੈ, ਪਰਿਵਾਰਾਂ ਦੇ ਵਿੱਚ ਸ਼ਾਇਦ ਹੀ ਕੋਈ ਹਰ ਪਰਿਵਾਰ 'ਚ ਕੋਈ ਇੱਕ ਸ਼ਖਸ ਤਾਂ ਹੁੰਦਾ ਜਿਹਦਾ ਲੋਕਾਂ ਨਾਲ ਬਹੁਤ ਮੋਹ ਹੁੰਦਾ, ਜਿਵੇਂ ਪਿੰਡਾਂ 'ਚ ਵੀ ਹੁੰਦੇ ਨੇ, ਵੀ ਇੰਨੇ ਲੋਕਾਂ ਦੇ ਵਿੱਚ ਪਿਆਰ ਖੱਟ ਕੇ ਰੱਖਣਾ, ਇਹ ਵੀ ਮੇਰੇ ਹਿਸਾਬ ਨਾਲ ਕਿਸੇ ਕਿਸੇ ਬੰਦੇ ਦੇ ਹੱਥ ਹੀ ਹੁੰਦਾ।
ਹੂੰ ਹੂੰ
ਵੀ ਅਸੀਂ ਕਹਿ ਸਕੀਏ ਹੋਰ ਵੀ ਇੰਡਸਟਰੀ 'ਚ ਕਲਾਕਾਰ ਨੇ, ਉਹ ਆਏ ਤੇ ਉਹ ਚਲੇ ਗਏ, ਇਹ ਵੀ ਬਹੁਤ ਵੱਡੀ ਗੱਲ ਹੈਗੀ ਹੈ।
ਹੂੰ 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 ਬਹੁਤ ਵੱਡੀ ਗੱਲ ਹੈ ਜੀ, ਇੰਨੇ ਸਾਲ ਤੱਕ ਉਸ ਮੁਕਾਮ ਨੂੰ ਬਣਾ ਕੇ ਰੱਖਣਾ, ਉਹ ਪਿਆਰ ਮਿਲਣਾ, ਪਿਆਰ ਵੰਡਣਾ, ਠੀਕ ਹੈ।
ਹੂੰ।
ਈਵਨ ਕਿ ਜਿਹੜੀਆਂ ਛੋਟੀਆਂ ਬਹੁਤ।
ਨਾਲੇ ਕੁੜੀਆਂ ਦੀ ਬੜੀ ਰਿਸਪੈਕਟ, ਮੈਂ ਜਦੋਂ ਦਾ ਦੇਖਦਾ ਬੱਬੂ ਮਾਨ ਦੀ ਪਿਛਲੀ ਫਿਲਮ ਸੀ, ਉਹ ਹਰ ਗੱਲ ਗੁੱਡੀ ਕੁੜੀ, ਉਹ ਜਿਵੇਂ ਨਾ ਬੱਚੀਆਂ ਸਮਝ ਕੇ ਉਹਨਾਂ ਨੂੰ ਲੱਗਦਾ ਵੀ ਚਲੋ ਹੁੰਦਾ ਵੀ ਇੱਕ ਸੀਨੀਅਰ ਬੰਦੇ ਨੂੰ ਵੀ ਉਹ ਕੁੜੀਆਂ ਦੀ ਵਾਕਈ ਅਸੀਂ ਸੈੱਟ ਤੇ ਕਿੰਨੀ ਕੁ ਇੱਜ਼ਤ ਹੁੰਦੀ ਹੈ।
ਹੂੰ ਹੂੰ <laughs> ਹਾਂਜੀ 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 ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਮੈਂ ਤੁਹਾਨੂੰ ਉਹੀ ਤਾਂ ਕਹਿ ਰਹੀ ਹਾਂ, ਜੇ ਮੈਂ ਕਹਿ ਰਹੀ ਹਾਂ ਕਿ ਵੀ ਮੇਰਾ ਐਕਸਪੀਰੀਅੰਸ ਬਹੁਤ ਸੋਹਣਾ ਰਿਹਾ, ਉਹ ਸਭ ਤੋਂ ਪਹਿਲਾਂ ਇਸੀ ਗੱਲ ਕਰਕੇ ਸੋਹਣਾ ਰਿਹਾ।
ਹੂੰ ਹੂੰ ਹੂੰ
ਫਿਲਮ ਸੋਹਣੀ ਆ, ਸਟੋਰੀ ਲਾਈਨ ਸੋਹਣੀ ਆ, ਉਹ ਸਭ ਕੁਝ ਚੰਗੀ ਗੱਲ ਹੈ, ਉਹ ਵਧੀਆ, ਠੀਕ ਹੈ।
ਹੂੰ ਬਿਲਕੁਲ। ਹੂੰ
ਬਟ ਇੱਕ ਫੀਮੇਲ ਆਰਟਿਸਟ ਲਈ ਨਾ ਸਭ ਤੋਂ ਵੱਡੀ ਗੱਲ ਇਹੀ ਹੁੰਦੀ ਹੈ ਕਿ ਜਦੋਂ ਉਹਨੂੰ ਦੋ ਦਿਨਾਂ 'ਚ ਹੀ ਪਤਾ ਲੱਗ ਜਾਂਦਾ ਵੀ ਮੈਨੂੰ ਕਿਵੇਂ ਟਰੀਟ ਕਰ ਰਹੇ ਨੇਗੇ ਸਾਰੇ ਜਣੇ, ਠੀਕ ਹੈ।
ਹੂੰ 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 ਹੂੰ
ਤੇ ਜਦੋਂ ਤੁਹਾਨੂੰ ਐਕਚੁਅਲੀ 'ਚ ਜੈਨੂਇਨ ਰਿਸਪੈਕਟ ਫੀਲ ਹੁੰਦੀ ਹੈ ਨਾ ਵੀ ਯਾਰ ਮੈਨੂੰ ਬਹੁਤ ਵਧੀਆ ਤਰੀਕੇ ਨਾਲ ਟਰੀਟ ਟਰੀਟਮੈਂਟ ਮਿਲ ਰਹੀ ਹੈ, ਤੁਹਾਡਾ ਕਿਰਦਾਰ ਹੋਰ ਵੀ ਨਿੱਭਰ ਕੇ ਬਾਹਰ ਆਉਂਦਾ, ਤੁਸੀਂ ਹੋਰ ਵੀ ਵਧੀਆ ਸੋਹਣੇ ਤਰੀਕੇ ਨਾਲ ਪਰਫਾਰਮ ਕਰਦੇ ਹੋ।
ਹੂੰ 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 ਹੂੰ
ਤੇ ਮੈਂ ਤੁਹਾਡੇ ਨਾਲ ਇੱਕ ਇਨਸੀਡੈਂਟ ਸ਼ੇਅਰ ਕਰਦੀ ਹਾਂ ਸੈੱਟ ਦਾ।
ਜੀ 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 ਜੀ
ਸੋ ਅਸੀਂ ਨਾ ਉੱਥੇ ਹੀ ਸ਼ੂਟ ਕਰ ਰਹੇ ਸੀਗੇ ਖੰਟ ਦੇ ਵਿੱਚ, ਜਿਹੜਾ ਸਰ ਦਾ ਬਣਿਆ ਹੋਇਆ ਸਟੂਡੀਓ, ਉੱਥੋਂ ਅਸੀਂ ਬਾਹਰ ਨਿਕਲ ਰਹੇ ਤੇ ਜਮਾਂ ਹੀ ਇੰਨਾ ਕੁ ਭੀੜਾ ਜਿਹਾ ਰਸਤਾ ਸੀਗਾ ਤੇ ਮੈਂ ਅੱਗੇ ਅੱਗੇ ਚੱਲ ਰਹੀ ਸੀ, ਸਰ ਪਿੱਛੇ ਆ ਰਹੇ ਸੀਗੇ ਤੇ ਮੈਂ ਸਾਈਡ ਜਿਹੇ ਤੇ ਹੋ ਗਈ, ਠੀਕ ਹੈ, ਕਿ ਵੀ ਚਲੋ ਉਹਨਾਂ ਨੂੰ ਰਾਹ ਦਿੰਨੇ ਆ ਹਨਾ।
ਜੀ ਬਿਲਕੁਲ ਜੀ ਜੀ। ਹੂੰ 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 ਹਾਂ ਬੰਦਾ ਹਾਂ
ਤੇ ਮੈਨੂੰ ਕਹਿੰਦੇ ਤੂੰ ਸਾਈਡ ਤੇ ਹੋ ਕੇ ਕਾਹਤੋਂ ਤੁਰ ਰਹੀ ਹੈ, ਤੂੰ ਸੈਂਟਰ 'ਚ ਤੁਰਿਆ ਕਰ।
ਹੂੰ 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 ਹੂੰ
ਇੱਕ ਸੋ ਨਹੀਂ ਅਦਰਵਾਈਜ਼ ਵੀ ਨਾ ਬਹੁਤ ਗਾਈਡਿੰਗ ਫੋਰਸ ਦੀ ਤਰ੍ਹਾਂ ਦੱਸਦੇ ਰਹਿੰਦੇ ਹੁੰਦੇ ਨੇ ਚੀਜ਼ਾਂ ਵੀ ਐਂ ਕਰਨਾ ਚਾਹੀਦਾ। ਕਹਿੰਦੇ ਸੈਂਟਰ 'ਚ ਕਿਉਂ ਨਹੀਂ ਤੁਰ ਰਹੀ, ਸੈਂਟਰ 'ਚ ਤੁਰਿਆ ਕਰ।
ਹੂੰ
ਮੈਂ ਕਿਹਾ ਸਰ ਮੈਂ ਤਾਂ ਤੁਹਾਡੇ ਲਈ ਰਾਹ ਦੇ ਰਹੀ ਸੀ।
ਹੂੰ,
ਕਹਿੰਦੇ ਨਹੀਂ ਨਹੀਂ ਨਹੀਂ, ਕੁੜੀਆਂ ਦਾ ਪਹਿਲਾ ਹੱਕ ਆ, ਚਲੋ। ਤੇ ਹਰ ਇੱਕ ਇੱਕ ਇਨਸੀਡੈਂਟ ਨਹੀਂ, ਬਹੁਤ ਸਾਰੇ ਇਹੋ ਜਿਹੇ ਇਨਸੀਡੈਂਟਸ ਹੋਈਆਂ।
ਆ ਪਿਛਲੇ ਸੈੱਟ ਤੇ ਵੀ ਦੱਸਿਆ ਜਾ ਸੀ, ਕਹਿੰਦੇ ਵੀ ਜਿਹੜੀ ਵੈਰੰਟੀ ਸੀ ਜਾਂ ਜਿਹੜੇ ਵਾਸ਼ਰੂਮ ਮਤਲਬ ਵਗੈਰਾ ਸਾਰੇ, ਕਹਿੰਦੇ ਵੀ ਕੁੜੀਆਂ ਨੂੰ ਪ੍ਰੈਫਰੈਂਸ ਹੈਗੀ ਆ, ਉਹ ਜਿਹੜੇ ਮਰਜ਼ੀ ਯੂਜ਼ ਕਰਨ, ਵੀ ਇਹ ਬੜੀ, ਕਿਉਂਕਿ ਇੱਕ ਆਰਟਿਸਟ ਕਈ ਅਸੀਂ ਦੇਖੇ ਨੇ, ਕਈ ਚਲੋ ਅਸੀਂ ਨਹੀਂ ਕਈਆਂ ਦੀ ਅਸੀਂ ਕਹਾਣੀਆਂ ਸੁਣੀਆਂ ਨੇ, ਬੜੇ ਸੈੱਟ ਤੇ ਆਉਣਾ, ਕਿਸੇ ਨੂੰ ਬੁਲਾਣਾ ਚਲੇ ਜਾਣਾ, ਮਤਲਬ ਇਹ ਇੱਕ ਕਿਉਂਕਿ ਜਦੋਂ ਆਰਟਿਸਟ ਨਵੇਂ ਆਰਟਿਸਟ ਹੋਣ, ਚਲੋ ਤੁਸੀਂ ਵੀ ਕਾਫੀ ਫਿਲਮਾਂ 'ਚ ਕੰਮ ਕੀਤਾ, ਪਰ ਚਾਹੇ ਤੁਸੀਂ ਸਾਡਾ ਇੰਟਰਵਿਊ ਕਰ ਰਹੇ, ਤੁਹਾਡੇ ਪ੍ਰਤੀ ਸਾਡਾ ਉਹ ਨਾ ਹੋਏਗਾ, ਇੱਕ ਮੋਹ ਨਾ ਹੋਏ ਤਾਂ ਬੰਦਾ ਨਹੀਂ ਕੰਮ ਕਰ ਸਕਦਾ।
ਹਾਂਜੀ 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 ਹੂੰ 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 ਹਾਂਜੀ ਹੂੰ ਹੂੰ ਨਹੀਂ ਕਰ ਸਕਦਾ ਜੀ, ਬਿਲਕੁਲ ਨਹੀਂ ਕਰ ਸਕਦਾ। ਤੇ ਅ, ਮੈਂ ਕੱਲ ਵੀ ਨਾ ਮੈਂ ਇੱਕ ਚੀਜ਼ ਕਹੀ ਵੀ ਮੈਂ 'ਕੱਟੜ ਫੈਨ' ਹੋ ਗਈ ਹਾਂ ਸਰ ਦੀ, ਔਰ ਮੈਂ ਉਹ ਆਹ ਚੀਜ਼ਾਂ ਦੇਖ ਕੇ ਤੁਸੀਂ ਹੁੰਨੇ ਹੋ, ਨਹੀਂ ਤਾਂ ਅ, ਠੀਕ ਹੈ ਵੀ ਆਪਾਂ ਗਾਣੇ ਬਹੁਤ ਸੁਣਦੇ ਹਾਂ ਹਨਾ, ਸਾਡੀ ਚਾਈਲਡਹੁੱਡ ਮੈਮਰੀਜ਼ ਨੇ ਉਹਨਾਂ ਗਾਣਿਆਂ ਦੇ ਨਾਲ, ਹੋਰ ਸਭ ਚੀਜ਼ਾਂ, ਬਟ ਲੇਕਿਨ ਤੁਸੀਂ ਕਿਸੇ ਦੇ ਫੈਨ ਅਸਲ 'ਚ ਉਦੋਂ ਹੀ ਹੁੰਦੇ ਹੋ ਜਦੋਂ ਤੁਹਾਡੇ ਮਨ 'ਚ ਨਾ ਇੱਜ਼ਤ ਭਰ ਜਾਂਦੀ ਹੈ ਉਸ ਬੰਦੇ ਵਾਸਤੇ, ਤੇ ਉਹ ਇਹਨਾਂ ਚੀਜ਼ਾਂ ਛੋਟੇ ਛੋਟੇ ਜੈਸਚਰਸ ਦੇ ਨਾਲ ਹੀ ਪਤਾ ਲੱਗਦੀਆਂ ਨੇ ਇਹ।
ਹੂੰ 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 ਹੂੰ
ਤੇ ਬਹੁਤ ਅ, ਮਤਲਬ ਮੈਂ ਤਾਂ ਐਕਸਪੀਰੀਅੰਸ ਕਰ ਲਈ ਇਹ ਚੀਜ਼।
ਨਾਲੇ ਸਟੇਜਾਂ ਤੋਂ ਅਸੀਂ ਤੁਹਾਡੇ ਸਟੇਜਾਂ ਤੇ ਵੀ ਦੇਖਿਆ, ਕਈ ਵਾਰੀ ਕੋਈ ਥੱਲੇ ਹੁੱਲੜਬਾਜੀ ਕਰਦਾ ਤਾਂ ਉਹਨੂੰ ਸਿੱਧਾ ਦਾਬਾ ਲਾ ਦੇਣਾ, ਇਹ ਨਹੀਂ ਹੋਇਆ ਕੋਈ ਚੂੰ ਫੂੰ ਕਰੇਗਾ, ਨਾਲ ਦੀ ਨਾਲ ਅਗਲਾ ਕਹਿੰਦਾ ਯਾਰ ਰਹਿਣ ਦੇਈਏ ਪੰਗਾ ਲੈਣ ਨੂੰ, ਇਹ ਵੀ ਇੱਕ ਹੁੰਦਾ ਹੈ, ਨਹੀਂ ਤਾਂ ਅਗਲੇ ਅੱਗੋਂ ਉਛਲਣ ਲੱਗ ਜਾਂਦੇ ਅੱਜ ਦਾ ਸਮੇਂ ਜਿਹੜਾ ਹੈਗਾ ਹੈ।
ਹਾਂ, ਹੂੰ ਹੂੰ ਹੂੰ, ਹਾਂਜੀ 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 ਹਾਂਜੀ।
ਤੇ ਅਸੀਂ ਤੁਹਾਡੀ ਪਰਸਨਲ ਜ਼ਿੰਦਗੀ ਦੀ ਗੱਲ ਕਰਦੇ ਹਾਂ, ਕਹਿੰਦੇ ਨੇ ਕੁੜੀ ਅਹ, ਪਾਪਾ ਐਸਪੀ ਹੋਣ ਤੇ ਕਹਿੰਦੇ ਕੁੜੀ ਨੂੰ ਆਈਏਐਸ ਦਾ ਸ਼ੌਂਕ ਹੈਗਾ ਸੀ, ਤੇ ਉਹ ਸ਼ੌਂਕ ਨੂੰ ਫਿਲਮੀ ਲਾਈਨ ਵਿੱਚ ਕਿਵੇਂ ਆਇਆ ਫਿਰ?
ਸੋ ਮੈਨੂੰ ਆਈਏਐਸ ਦਾ ਸ਼ੌਂਕ ਨਹੀਂ ਸੀਗਾ ਜੀ, ਬਟ ਇਦਾਂ ਸੀ ਕਿ ਮੈਂ ਸ਼ੁਰੂ ਮੈਨੂੰ ਸ਼ੌਂਕ ਤਾਂ ਸ਼ੁਰੂ ਤੋਂ ਹੀ ਫਿਲਮਾਂ ਦਾ ਸੀਗਾ, ਠੀਕ ਹੈ।
ਹੂੰ ਅੱਛਾ।
ਮੇਰਾ ਇਹ ਚਾਈਲਡਹੁੱਡ ਪੈਸ਼ਨ ਹੀ ਸੀ, ਬਟ ਉਹ ਇੰਨਾ ਸਟਰੋਂਗ ਸੀ ਕਿ ਉਹ ਕਦੇ ਵੀ ਰਸਤੇ ਦੇ ਵਿੱਚ ਰੁਕਿਆ ਨਹੀਂ ਹੈਗਾ, ਠੀਕ ਹੈ।
ਹੂੰ ਅੱਛਾ।
ਤੇ ਉਹ ਵੱਧਦਾ ਗਿਆ, ਵੱਧਦਾ ਗਿਆ, ਤੇ God has been kind, touch wood.
ਹੂੰ Police ਵਾਲਿਆਂ ਦਾ ਪਰਿਵਾਰ ਮੈਂ ਪਹਿਲਾਂ ਦੱਸ ਦੇਣਾ ਚਾਹੁੰਦਾ, ਕਹਿੰਦੇ ਬੜਾ ਸਖਤ ਹੁੰਦਾ, ਪਰ ਮੈਂ ਸੁਣਿਆ ਕਹਿੰਦੇ ਨੇ ਵੀ ਉਹ ਆਸ-ਪਾਸ ਤੇ ਵੀ ਪ੍ਰਭਾਵ ਬਣਿਆ ਰਹਿੰਦਾ, ਕਹਿੰਦੇ ਨੇ ਨਿਕਲ ਪਏ ਘਰੋਂ, ਉਹ ਭਰਾ ਨਾਲ ਦੇ ਵੀ ਕਹਿੰਦੇ ਨੇ ਗੁਆਂਢੀ ਵੀ ਦੋ ਡਰੇ ਰਹਿੰਦੇ ਨੇ, ਕਹਿੰਦੇ ਯਾਰ ਜਿੱਥੇ ਪਹਿਲਾਂ ਡੀਐਸਪੀ ਸੀ ਹੁਣ ਐਸਪੀ।
ਅ ਮੇਰੇ ਘਰ ਦਾ ਮਾਹੌਲ ਤਾਂ ਜੀ ਸਾਡਾ ਬਹੁਤ ਵਧੀਆ ਰਿਹਾ ਹੈਗਾ, ਮਤਲਬ ਮੈਨੂੰ ਕਦੇ ਵੀ ਨਾ ਇਹ ਚੀਜ਼ ਮਹਿਸੂਸ ਹੀ ਨਹੀਂ ਹੋਈ। ਮੇਰੇ ਤੋਂ ਅਕਸਰ ਸਾਰੇ ਜਾਣੇ ਪੁੱਛਦੇ ਨੇ ਵੀ ਅ, ਡਰ ਨਹੀਂ ਲੱਗਦਾ ਹੈਗਾ ਜਾਂ ਕਦੇ ਕੁਛ ਇੱਦਾਂ ਨਹੀਂ ਹੁੰਦਾ। ਮੇਰੀ ਤਾਂ ਸਭ ਤੋਂ ਜ਼ਿਆਦਾ ਸਟਰੋਂਗ ਬੌਂਡਿੰਗ ਹੀ ਮੇਰੇ ਫਾਦਰ ਸਾਹਿਬ ਨਾਲ ਹੈ, ਤੇ ਅ, ਹਾਲੇ ਮੈਂ ਮੰਮਾ ਨਾਲ ਬਲਕਿ ਥੋੜਾ ਬਹੁਤ ਕਦੇ ਨਾਰਾਜ਼ ਹੋ ਜਾਂਦੀ ਹਾਂ ਜਾਂ ਉੱਦਾਂ ਹੋ ਜਾਂਦਾ, ਬਟ ਮੈਨੂੰ ਲੱਗਦਾ ਮੇਰੀ ਬਹੁਤ ਵਧੀਆ ਅੰਡਰਸਟੈਂਡਿੰਗ ਹੈ ਪਾਪਾ ਦੇ ਨਾਲ ਤਾਂ।
ਹੂੰ ਹੂੰ ਹੂੰ
ਤੇ ਅ, ਬਹੁਤ ਮੈਂ ਤਾਂ ਥੈਂਕਫੁਲ ਫੀਲ ਕਰਦੀ ਹਾਂ ਕਿ ਉਹਨਾਂ ਨੇ ਵੀ ਮੇਰੇ ਸੁਪਨਿਆਂ ਨੂੰ ਬਹੁਤ ਚੰਗੀ ਤਰ੍ਹਾਂ ਸਮਝਿਆ ਤੇ ਮੇਰਾ ਹਰ ਮੋੜ ਦੇ ਉੱਤੇ ਬਹੁਤ ਜ਼ਿਆਦਾ ਸਾਥ ਦਿੱਤਾ। ਬਾਕੀ ਜਰਨੀ ਜ਼ਰੂਰ ਹੈ ਨਾ, ਅ, ਚਾਹਿਆ ਉਹਨਾਂ ਨੇ ਵੀ ਸੀਗਾ ਕਿਸੇ ਪੁਆਇੰਟ ਦੇ ਉੱਤੇ ਕਿ ਅ, ਜਿਵੇਂ ਆਪਾਂ ਇੱਕ ਜਿ- ਜਿ- ਜਿਸ ਤਰ੍ਹਾਂ ਦੇ ਬੈਕਗ੍ਰਾਉਂਡ ਤੋਂ ਆਉਂਦੇ ਹੁੰਦੇ ਆ, ਆਈਏਐਸ ਕਰੀਏ, ਪੀਸੀਐਸ ਕਰੀਏ ਜਾਂ ਕੁਝ ਹੋਰ ਇਦਾਂ ਦੇ ਸਰਵਿਸਿਜ਼ ਦੇ ਵਿੱਚ ਜਾਈਏ, ਤੇ ਮੈਂ ਟਰਾਈ ਵੀ ਕੀਤਾ, because ਉਹਦਾ ਰੀਜ਼ਨ ਇਹ ਸੀ, ਅ, ਮੈਂ ਸ਼ੁਰੂ ਤੋਂ ਅਕੈਡਮਿਕਲੀ ਬ੍ਰਾਈਟ ਸਟੂਡੈਂਟ ਰਹੀ ਸੀਗੀ, ਠੀਕ ਹੈ।
ਹੂੰ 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 ਹੂੰ
ਹਮੇਸ਼ਾ ਐਗਜ਼ਾਮਸ ਵਗੈਰਾ ਦੇ ਵਿੱਚ ਵਧੀਆ ਮਾਰਕਸ ਆਉਣੇ, ਤਾਂ ਉਹਨਾਂ ਨੂੰ ਲੱਗਦਾ ਸੀ ਵੀ ਇਹਦੀ ਪੋਟੈਂਸ਼ੀਅਲ ਹੈਗੀ ਇੱਧਰ।
ਹੂੰ ਮਤਲਬ ਪੜ੍ਹਾਈ 'ਚ ਟੌਪਰ ਸੀ ਹੈਂ?
ਬਟ ਟੌਪਰ ਤਾਂ ਨਹੀਂ ਕਹੂੰਗੀ, ਬਟ ਬ੍ਰਾਈਟ ਸੀ, ਵਧੀਆ ਸੀ, ਠੀਕ ਹੈ।
ਹੂੰ ਹੂੰ ਜੀ ਜੀ ਮਤਲਬ
ਤੇ ਉਹ ਪੋਟੈਂਸ਼ੀਅਲ ਦੇਖ ਕੇ ਉਹਨਾਂ ਨੂੰ ਲੱਗਿਆ ਕਿ, ਤੇ ਬਾਕੀ ਇੱਕ ਆਪਾਂ ਨੂੰ ਸਾਰਿਆਂ ਨੂੰ ਹੁੰਦਾ ਹੀ ਹੈ ਨਾ ਵੀ ਇੱਕ ਸਿਕਿਉਰ ਫੀਲਡ ਹੋਵੇ, ਠੀਕ ਹੈ।
ਹੂੰ ਹੂੰ
ਸਿਕਿਉਰਿਟੀ ਪੁਆਇੰਟ ਆਫ View ਤੋਂ ਜ਼ਰੂਰ ਇਹ ਹੈਗਾ ਕਿ ਸਾਡੀ ਫੀਲਡ 'ਚ ਬਹੁਤ ਖੂਬਸੂਰਤ ਚੀਜ਼ਾਂ ਨੇ, ਦੇਖੋ ਇਹੋ ਜਿਹੀ ਗੱਲ ਨਹੀਂ ਹੈ, ਬਹੁਤ ਸੋਹਣੀਆਂ ਚੀਜ਼ਾਂ ਨੇ।
ਹੂੰ ਹੂੰ
ਅਨਸਰਟਨਿਟੀ ਜ਼ਰੂਰ ਹੈਗੀ ਹੈ, ਠੀਕ ਹੈ, ਕਿ ਕੰਮ ਨੂੰ ਲੈ ਕੇ ਤੁਹਾਨੂੰ ਇਹ ਨਹੀਂ ਪਤਾ ਹੈਗਾ ਕਿ ਅੱਜ ਕੰਮ ਹੈ ਜਾਂ ਕੱਲ ਨੂੰ ਨਹੀਂ ਹੈਗਾ, ਤਾਂ ਉਹ ਇੱਕ ਜ਼ਰੂਰ ਥੋੜਾ ਤੁਸੀਂ ਚਾਹੁੰਦੇ ਹੁੰਦੇ ਹੋ ਜ਼ਿੰਦਗੀ ਦੇ ਵਿੱਚ ਕਿ ਸਿਕਿਉਰ ਫੀਲਡ ਹੋਵੇ, ਥੋੜਾ ਉਧਰ ਨੂੰ ਹੈ, ਬਟ ਲੇਕਿਨ ਉਸ ਤੋਂ ਜ਼ਿਆਦਾ ਵੈਲਿਊ ਮੇਰੇ ਇੰਟਰਸਟ ਨੂੰ, ਮੇਰੇ ਪੈਸ਼ਨ ਨੂੰ ਦਿੱਤੀ ਉਹਨਾਂ ਨੇ, ਤੇ ਬਸ ਉੱਦਾਂ ਹੀ ਸਫ਼ਰ ਚੱਲ ਰਿਹਾ ਫਿਰ।
ਹੂੰ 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 ਬਿਲਕੁਲ। ਹੂੰ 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 ਕਹਿੰਦੇ ਨੇ ਫਿਟਨੈਸ ਤੇ ਬੜਾ ਧਿਆਨ ਦਿੱਤਾ। ਮੈਂ ਚਲੋ ਥੋੜਾ ਜਿਹਾ ਤੁਹਾਡੇ ਬੜੇ ਕਹਿੰਦੇ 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 ਸੀ ਬੜੀ ਫੈਟ ਸੀ ਤੁਸੀਂ ਪਹਿਲਾਂ, ਜਾਂ ਕਹਿੰਦੇ ਖਲੀ ਦੀ ਭੈਣ ਕਹਿ ਦਿੰਦੇ ਸੀ, ਕਹਿੰਦੇ ਹੱਸਦੇ ਹੱਸਦੇ ਕਹਿੰਦੇ ਕੋਈ ਹੈ।
ਹੂੰ ਹੂੰ <laughs> ਤੁਸੀਂ ਬੜੀ ਵਧੀਆ ਰਿਸਰਚ ਕਰਕੇ ਆਏ।
ਅਹ ਹਾਂਜੀ, ਮੈਂ ਪਹਿਲਾਂ ਕਾਫੀ ਜ਼ਿਆਦਾ ਫੈਟ ਹੁੰਦੀ ਸੀ ਤੇ ਮੈਂ ਨੱਬੇ ਕੇਜੀਸ।
ਲੱਗਦੇ ਨਹੀਂ ਵੈਸੇ ਤੁਸੀਂ ਇਹ ਦੇਖੋ।
ਮੈਂ ਤੁਹਾਨੂੰ ਫੋਟੋ ਦਿਖਾਵਾਂ?
ਅੱਛਾ,
ਬਹੁਤ ਮੋਟੀ ਹੁੰਦੀ ਸੀ ਮੈਂ ਸਕੂਲ ਟਾਈਮ ਦੇ ਉੱਤੇ ਸਪੈਸ਼ਲੀ, ਤਾਂ ਉਦੋਂ ਮੇਰੇ ਬੜੇ ਅਹ, ਜਿਵੇਂ ਛੇੜ ਨਹੀਂ ਰੱਖਦੇ ਹੁੰਦੇ ਹੈਗੇ ਸਕੂਲ ਵਾਲੇ ਬੱਚੇ, ਉਦੋਂ ਜੇ ਨਾਮ ਪਾਏ ਹੋਏ ਸੀ ਫਨੀ ਫਨੀ, ਖਲੀ ਦੀ ਭੈਣ, ਸੇਂਟ ਬਰਨਾਰਡ, ਇਹ ਵੀ ਕਹਿੰਦੇ ਹੁੰਦੇ ਸੀ।
ਹਾਂ ਹਾਂ, ਮੋਟੋ ਆ ਗਈ।
ਬਟ ਹਾਂਜੀ, ਹਾਂ, ਮੇਰੀ ਮੰਮਾ ਮੈਨੂੰ ਹਜੇ ਤੱਕ ਮੋਟੋ ਕਹਿ ਕੇ ਬੁਲਾਉਂਦੇ ਆ।
ਨਹੀਂ ਤੇ ਮਤਲਬ ਨਾ ਪੱਕ ਗਿਆ ਬਸ।
ਨਾਮ ਪੱਕ ਗਿਆ ਉਹ, ਹਾਂਜੀ।
ਨਹੀਂ ਤੇ ਕਿੰਨਾ weight ਸੀ? ਚਲੋ ਇਹ ਵੀ ਇੱਕ ਮੋਟੀਵੇਸ਼ਨ ਹੁੰਦਾ, ਜਿਵੇਂ ਅਸੀਂ ਮੈਂਡੀ ਦੀ ਇੰਟਰਵਿਊ ਕੀਤੀ ਤਾਂ ਉਹ ਕਹਿੰਦੀ ਵੀ ਮੇਰਾ ਇੱਕ ਕੁਆਂਟਲ ਤੋਂ ਉੱਪਰ weight ਸੀ, ਮੈਂ ਉਹਨੂੰ ਉਹ ਕੀਤਾ, ਲੂਜ਼ ਕੀਤਾ।
ਮੈਂ ਤੁਹਾਨੂੰ ਫੋਟੋ ਹੀ ਦਿਖਾਉਣੀ ਆ। ਹਾਂਜੀ ਹਾਂਜੀ,
ਪਰ ਜਿਵੇਂ ਤੁਹਾਨੂੰ ਹੁਣ ਅਸੀਂ ਦੇਖ ਰਹੇ ਤਾਂ ਸਾਰੇ ਤੁਹਾਡੇ ਯਕੀਨ ਹੀ ਨਹੀਂ ਕਰ ਸਕਦੇ।
ਅ, ਕਿਉਂਕਿ ਉਹ ਮੈਂ ਅ, ਮਤਲਬ ਇੰਡਸਟਰੀ ਚ ਆਉਣ ਤੋਂ ਪਹਿਲਾਂ ਲੂਜ਼ ਕਰ ਲਿਆ ਸੀਗਾ, ਬਟ ਇਹ ਮੇਰੇ ਲਾਈਫ ਦਾ ਬੜਾ ਪ੍ਰੋਮੀਨੈਂਟ ਪਾਰਟ ਰਿਹਾ।
ਹਾਂ ਹੂੰ,
ਮੈਂ ਤੁਹਾਨੂੰ ਦਿਖਾਉਣੀ ਆ ਜੇ ਮੈਨੂੰ ਲੱਭ ਜੇ ਫੋਟੋ ਈਜ਼ੀਲੀ। ਆ ਲਓ ਜੀ, ਮਿਲ ਗਈ, ਆ ਦੇਖੋ।
ਉਹ ਕਿਆ ਬਾਤ ਹੈ, ਕਿਆ ਬਾਤ ਹੈ। ਇਹ ਤੁਸੀਂ ਲੱਗ ਕੋਈ ਦੱਸ ਸਕਦਾ ਹੈ? ਲੈ ਮੈਂ ਕਹਿਣਾ ਪਰਸੋਂ ਕਹਾਂਗਾ ਰਮੇਸ਼ ਨਿਤਿਨ ਨੂੰ ਵੀ ਇਹ ਦਿਖਾਣ। ਇਹ ਤੁਸੀਂ ਹੈਗੇ ਹੋ?
ਬਿਲਕੁਲ ਮੈਂ ਹੈਗੀ, ਤੁਸੀਂ ਦੇਖੋ ਮੇਰੀ ਉਂਗਲਾਂ ਵੀ ਮੋਟੀਆਂ ਨੇ, ਤੁਸੀਂ ਇੱਥੇ ਜੇ ਦੇਖੋਗੇ।
ਨਹੀਂ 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 ਨਹੀਂ, ਕਮਾਲ ਹੀ ਯਾਰ, ਇਹ ਤਾਂ ਤੁਸੀਂ, ਇਹ ਤੁਹਾਡੀ ਬੜੀ ਵੱਡੀ, ਤੁਸੀਂ ਤਾਂ ਕਲਾਕਾਰ ਤਾਂ ਫਿਰ ਪਾਸੇ ਰੱਖਦੀ, ਪਰ ਤੁਹਾਡੀ ਤਾਂ ਬਹੁਤ ਜ਼ਿਆਦਾ ਜਰਨੀ ਉਹ ਹੈਗੀ, ਤੁਸੀਂ ਇੰਨਾ weight ਨੂੰ ਉਹ ਕਰਨਾ।
ਆ ਮਤਲਬ ਉਹੀ ਹੈ ਨਾ ਜੀ, ਦੇਖੋ ਜੇ ਮੈਂ ਜਦੋਂ ਮੈਂ ਹਲੇ ਤਾਂ ਇੰਡਸਟਰੀ ਚ ਆਉਣ ਬਾਰੇ ਸੋਚਿਆ, ਸ਼ੁਰੂ ਸ਼ੁਰੂ ਜਿਹਾ ਕੀਤਾ ਸੀਗਾ ਕਿ ਕਰਨਾ ਹੈ, ਉਦੋਂ ਹੀ weight lose ਕਰਨਾ ਸਟਾਰਟ ਕਰ ਦਿੱਤਾ ਸੀ।
ਹੂੰ ਹੂੰ ਮਤਲਬ ਬੰਦੇ ਦੇ ਆਪਦੇ ਹੱਥ ਤਾਂ ਹੁੰਦਾ ਹੈ ਨਾ, ਆਪਾਂ ਆਪਾਂ ਸੋਚ ਲੈਂਦੇ ਆ ਨਹੀਂ ਹੋ ਨਹੀਂ ਸਕਦਾ।
ਹਮ ਬਿਲਕੁਲ, ਟੋਟਲੀ।
ਦੇਖੋ ਹੁਣ ਤੁਸੀਂ ਇੰਨੇ ਸਲਿਮ ਡ੍ਰਿਮ, ਉੱਥੋਂ ਦੀ ਆਪਦਾ ਇੱਕ ਖਾਣਾ ਪੀਣਾ ਹੀ ਹੈ ਬਸ, ਉਹ ਆਪਾਂ ਅਵੋਇਡ ਕਰਦੀ ਥੋੜਾ ਜਿਹਾ।
ਹੂੰ ਹੂੰ ਖਾਣਾ ਪੀਣਾ, ਐਕਸਰਸਾਈਜ਼, ਤੀਜੀ ਤਾਂ ਕੋਈ ਚੀਜ਼ ਹੈਗੀ ਨਹੀਂ ਹੈ।
ਹੂੰ ਹੂੰ ਹੂੰ
ਬਿਲਕੁਲ ਬੰਦੇ ਦੇ ਹੱਥ ਵੱਸ ਹੁੰਦਾ ਹੈ, ਤੁਹਾਡਾ ਹਰ ਇੱਕ ਚੀਜ਼ ਤੁਹਾਡੇ ਕੰਟਰੋਲ ਦੇ ਵਿੱਚ ਹੁੰਦੀ ਹੈ ਲਾਈਫ ਦੇ ਵਿੱਚ।
ਹੂੰ ਹੂੰ ਹੂੰ
ਤੇ ਮੈਂ ਉਹੀ ਤੁਹਾਨੂੰ ਦੱਸ ਰਹੀ ਹਾਂ ਨਾ ਕਿ ਮੇਰਾ ਤਾਂ ਪੈਸ਼ਨ ਸੀ, ਠੀਕ ਹੈ, ਉਹ ਪੈਸ਼ਨ ਬਸ ਕਦੇ ਜ਼ਿੰਦਗੀ ਦੇ ਵਿੱਚ ਰੁਕਿਆ ਹੀ ਨਹੀਂ।
ਹੂੰ
ਤੇ ਉਹਦਾ ਇੱਕ ਰੁਕਾਵਟ ਉਹਦੀ ਜ਼ਰੂਰ ਸੀਗੀ ਕਿ ਮੈਂ ਇੰਨੀ ਓਵਰਵੇਟ ਸੀ, ਤੇ ਮੈਂ ਜਸਟ ਉਦੋਂ ਜਦੋਂ ਆਪਦੇ ਆਪ ਨੂੰ ਸ਼ੀਸ਼ੇ 'ਚ ਦੇਖਦੀ ਸੀ, ਬਸ ਮੈਂ ਐਂ ਕਹਿੰਦੀ ਸੀ ਕਿ ਵੀ ਏਦਾਂ ਨਹੀਂ ਤੂੰ ਐਕਟਰੈਸ ਬਣ ਸਕਦੀ ਹੈਗੀ, ਠੀਕ ਹੈ।
ਹੂੰ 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 ਉਦੋਂ ਤੇ ਮਤਲਬ ਗੱਲਾਂ 'ਚ ਟੋਏ ਹੈਗੇ ਨੇ ਸ਼ਾਇਦ, ਉਦੋਂ ਤਾਂ ਹੁੰਦੇ ਹੀ ਨਹੀਂ ਹੋਣੇ ਮਤਲਬ ਸਾਰੇ।
ਬਸ ਫਿਰ ਨਹੀਂ ਸੀਗੇ, ਸੀਗੇ ਤਾਂ ਉਦੋਂ ਵੀ ਉਹ ਲੁਕ ਜਾਂਦੇ ਸੀ।
ਨਹੀਂ ਚਲੋ ਇਹੀ ਹੁੰਦਾ ਆਪਾਂ ਜਦੋਂ ਮਿਹਨਤ ਕਿਸੇ ਚੀਜ਼ 'ਚ ਕਰੀਏ, ਚਾਹੇ ਹੁਣ ਸਾਡੀਆਂ, ਮੈਂ ਵੀ ਇੰਟਰਵਿਊ ਕੀਤੀਆਂ ਕੁੜੀਆਂ ਆਈ ਏ ਐਸ ਬਣੀਆਂ ਨੇ, ਉਹ ਮਿਹਨਤ ਕਹਿੰਦੇ ਨੇ ਤਿੰਨ ਚਾਰ ਸਾਲ ਇਹ ਜਿਹੇ ਲਾਏ, ਚਾਹੇ ਸਾਡੀਆਂ ਕਮਰ ਦਰਦ ਹੋਈਆਂ, ਅਸੀਂ ਪੜ੍ਹਦੇ ਰਹੇ ਪੜ੍ਹਦੇ ਰਹੇ।
ਹੂੰ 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 ਹੂੰ
ਤੁਸੀਂ ਆਪਦੇ ਪਾਸੇ ਫੇਥ ਚਲੋ ਕਰੋ ਤਾਂ ਅਸੀਂ ਆਪਾਂ ਮਤਲਬ ਕੁਝ ਵੀ ਬਣ ਸਕਦੇ ਹਾਂ।
ਬਿਲਕੁਲ ਜੀ, ਬਿਲਕੁਲ। ਬਹੁਤ ਚੀਜ਼ਾਂ ਇਨਸਾਨ ਦੇ ਹੱਥ ਵੱਸ ਹੁੰਦੀਆਂ ਨੇ, ਬਹੁਤ ਜ਼ਿਆਦਾ।
ਤੇ ਨਾਲੇ ਫੈਮਿਲੀ ਦੀ ਸਪੋਰਟ, ਜਿਵੇਂ ਤੁਸੀਂ ਕਿਹਾ ਕਿ ਮੈਂ ਹਮੇਸ਼ਾ ਦੇ ਫਾਦਰ ਦੇ ਨਾਲ, ਕੁੜੀਆਂ ਨੂੰ ਮੇਰੇ ਹਿਸਾਬ ਦੇ ਨਾਲ ਚਾਹੇ ਕੋਈ ਮਾਂ ਪਿਓ ਹੋਵੇ, ਮਾਂ ਪਿਓ ਨੂੰ ਥੋੜ੍ਹਾ ਜਿਹਾ ਫਰੈਂਡਲੀ ਅੱਜ ਦੇ ਸਮੇਂ ਹੋਣਾ ਚਾਹੀਦਾ, ਨਹੀਂ ਤਾਂ ਆਪਾਂ ਕਹਿ ਦਈਏ ਕਿ ਜਦੋਂ ਸਮਾਂ ਹੱਥੋਂ ਲੰਘਦਾ ਫਿਰ ਹੋਣ ਦਾ ਕੋਈ ਫਾਇਦਾ ਨਹੀਂ ਹੁੰਦਾ।
ਹੂੰ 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 ਹਾਂਜੀ।
ਇਹ ਚੀਜ਼ ਦਾ ਤੁਸੀਂ ਥੋੜ੍ਹਾ ਜਿਹਾ ਅਸੀਂ ਜਾਣਨਾ ਚਾਹਾਂਗੇ ਵੀ।
ਨਹੀਂ, ਬਿਲਕੁਲ ਜੀ, ਦੇਖੋ ਟਾਈਮ ਨਾ ਹੌਲੀ ਹੌਲੀ ਆਪਦਾ ਰੂਪ ਬਦਲਦਾ ਰਹਿੰਦਾ, ਚੇਂਜ ਹੁੰਦਾ ਰਹਿੰਦਾ, ਤੇ ਉਹਦੇ ਵਿੱਚ ਅਸੀਂ ਕੁਝ ਵੀ ਨਹੀਂ ਕਰ ਸਕਦੇ ਹੈਗੇ।
ਹੂੰ
ਜੇ ਆਪਾਂ ਉਹੀ ਕਹੀ ਜਾਈਏ ਜੀ ਨਹੀਂ ਜੀ ਪਹਿਲਾਂ ਦਾ ਟਾਈਮ ਵਧੀਆ ਸੀ, ਹੁਣ ਨਹੀਂ ਵਧੀਆ, ਠੀਕ ਹੈ, ਠੀਕ ਹੈ, ਤੁਸੀਂ ਪੁਰਾਣੇ ਟਾਈਮ ਦੀ ਚੰਗੀਆਂ ਚੀਜ਼ਾਂ ਨੂੰ ਯਾਦ ਕਰ ਸਕਦੇ ਹੋ, ਅੱਜ ਦੇ ਟਾਈਮ 'ਚ ਚੰਗੀਆਂ ਚੀਜ਼ਾਂ ਨੂੰ ਅਪਣਾ ਵੀ ਸਕਦੇ ਹੋ, ਪਰ ਟਾਈਮ ਦੇ ਹਿਸਾਬ ਨਾਲ ਬਦਲਣਾ ਵੀ ਕਿਤੇ ਨਾ ਕਿਤੇ ਬਹੁਤ ਜ਼ਰੂਰੀ ਹੁੰਦਾ ਹੈ।
ਹੂੰ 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 ਹੂੰ
ਤੇ ਜਿਵੇਂ ਤੁਸੀਂ ਕਿਹਾ, ਅੱਜ ਦੇ ਟਾਈਮ ਦੇ ਵਿੱਚ ਇਹ ਬਹੁਤ ਵੱਡੀ ਜ਼ਰੂਰਤ ਹੈ।
ਇੰਨਾ ਨਾ ਬਦਲੋ ਕਿ ਤੁਹਾਨੂੰ ਸਮਾਜ ਜਾਂ ਤੁਹਾਨੂੰ ਦੇਖਣ ਵਾਲੇ ਇਹ ਦੇਖਦੇ ਰਹਿਣ ਜਾਣ ਵੀ ਇਹ ਕੀ ਹੈਗਾ, ਵੀ ਅੱਜ ਜੋ ਅਸੀਂ ਵੇਖ ਰਹੇ ਹਾਂ, ਇੱਕ ਚਲੋ ਰੀਲਾਂ ਇਹ ਚੀਜ਼ਾਂ ਇੱਕ ਫਰੈਂਡਲੀ ਹੈਗੀਆਂ ਨੇ, ਪਰ ਇਹ ਸਮਝੋ ਵੀ ਅਸੀਂ ਕੁੜੀਆਂ ਮੁੰਡੇ ਇਹ ਫਰਕ ਮਿਟ ਨਹੀਂ ਸਕਦਾ ਮੇਰੇ ਹਿਸਾਬ ਨਾਲ ਕਦੇ ਵੀ।
ਮੈਨੂੰ ਲੱਗਦਾ ਜੀ, ਦੇਖੋ, ਫਰਕ ਜਿਹੜਾ ਹੈਗਾ ਨਾ, ਫਰਕ ਸਿਰਫ ਬਾਇਓਲੋਜੀਕਲੀ ਹੈ, ਠੀਕ ਹੈ। ਬਾਕੀ ਦਾ ਫਰਕ ਜੇ ਅਸੀਂ ਲੋਕਾਂ ਦੇ ਥਾਟ ਪ੍ਰੋਸੈਸ ਨੂੰ, ਜਿਵੇਂ ਪਹਿਲਾਂ ਨਾਲੋਂ ਹੁਣ ਥਾਟ ਪ੍ਰੋਸੈਸ ਬਹੁਤ ਚੇਂਜ ਹੋਇਆ, ਅੱਗੇ ਜਾ ਕੇ ਸ਼ਾਇਦ ਹੋਰ ਵੀ ਚੇਂਜ ਹੋ ਜਾਵੇ, ਬਟ ਲੇਕਿਨ ਉਹ ਉਹਨੂੰ ਸਹੀ ਤਰੀਕੇ ਨਾਲ ਸਮਝਣ ਦੀ ਜ਼ਰੂਰਤ ਹੈ ਤੇ ਸਹੀ ਤਰੀਕੇ ਨਾਲ ਸਮਝਾਉਣ ਵਾਲਾ ਕੋਈ ਵੀ ਨਹੀਂ ਹੈਗਾ। ਸਾਡੀ ਐਜੂਕੇਸ਼ਨ ਸਿਸਟਮ ਨਹੀਂ ਇਹ ਚੰਗੇ ਤਰੀਕੇ ਨਾਲ ਸਮਝਾਉਂਦੀ ਹੈਗੀ। ਇਹ ਬਹੁਤ ਵੱਡੇ ਕਨਸੈਪਟਸ ਨੇ, ਇਹ ਛੋਟੇ ਕਨਸੈਪਟਸ ਨਹੀਂ ਹੈਗੇ। ਮੈਂ ਤੁਹਾਨੂੰ ਕਹਾਂ ਕਿ ਮੈਂ ਦੋ ਲਾਈਨਾਂ ਦੇ ਵਿੱਚ ਤੁਹਾਡਾ ਜਵਾਬ ਦੇ ਦੂੰਗੀ, ਉਹ ਪੋਸੀਬਲ ਨਹੀਂ ਹੈਗਾ। ਇਹ ਸਟੱਡੀ ਹੈ ਪੂਰੀ, ਠੀਕ ਹੈ। ਦੁਨੀਆ ਦੇ ਜਿਵੇਂ ਅੱਜ ਕੱਲ ਬਹੁਤ ਫੇਮਸ ਵਰਡਸ ਨੇਗੇ, ਫੈਮਿਨਿਜ਼ਮ, ਵੂਮਨ ਐਮਪਾਵਰਮੈਂਟ, ਇਹ ਸਾਰੀਆਂ ਚੀਜ਼ਾਂ, ਇਹਨੂੰ ਜਦੋਂ ਤੁਸੀਂ ਇੱਕ ਸਟੱਡੀ ਦੇ ਤਰੀਕੇ ਨਾਲ ਇਹਦੇ ਸਹੀ ਕਨਸੈਪਟਸ ਨੂੰ ਨਹੀਂ ਸਮਝਾਓਗੇ, ਉਦੋਂ ਤੱਕ ਲੋਕ ਉਹਨੂੰ ਗਲਤ ਤਰੀਕੇ ਨਾਲ ਹੀ ਸਮਝਣਗੇ ਤੇ ਉਹ ਫਰਕ ਕਿਤੇ ਨਾ ਕਿਤੇ ਮਿਟਣ ਦੀ ਜਗ੍ਹਾ ਉਹ ਹੋਰ ਤਰੀਕੇ ਨਾਲ ਵੱਧਦਾ ਜਾਊਗਾ, ਉਹ ਕਿਸੇ ਹੋਰ ਤਰੀਕੇ 'ਚ ਆ ਜਾਊਗਾ। ਸੋ ਉਹ ਜ਼ਰੂਰੀ ਹੈ ਕਿ ਪਹਿਲਾਂ ਤਾਂ ਇਹਨਾਂ ਨੂੰ ਸਮਝਿਆ ਸਹੀ ਤਰੀਕੇ ਨਾਲ ਜਾਵੇ ਤੇ ਫਰਕ ਸਿਰਫ ਬਾਇਓਲੋਜੀਕਲੀ ਹੈ।
ਮਤਲਬ ਜਿਹੜੀਆਂ ਕਿਤਾਬਾਂ 'ਚ ਸਮਝਾਇਆ ਜਾਂਦਾ ਹੈ, ਉਹ ਉਸ ਸਮੇਂ ਤੋਂ ਸਾਨੂੰ ਉਹ ਚੀਜ਼ਾਂ ਨੂੰ ਬਿਲਕੁਲ ਓਪਨਲੀ ਦੱਸ ਦਿੱਤਾ ਜਾਵੇ, ਚੀਜ਼ਾਂ ਜੋ ਵੀ ਹੈਗੀਆਂ ਨੇ, ਜੋ ਸਮਾਜ 'ਚ ਦੇਖੋ ਆਪਣੇ ਜਨਮ ਹੁੰਦੇ ਨੇ, ਸਭ ਕੁਝ ਹੁੰਦਾ, ਹਰ ਇੱਕ ਚੀਜ਼ ਨੂੰ ਪਤਾ ਹੁੰਦਾ, ਵੀ ਉਹ ਇੱਕ ਸਟੱਡੀ ਉਹਦੇ ਉੱਪਰ ਥੋੜਾ ਜਿਹਾ ਵਜਨ ਕੀਤਾ ਜਾਏ ਤਾਂ ਲੋਕ ਥੋੜੇ ਮਾਈਂਡ ਸੋਚ ਬਦਲ ਸਕਦੀ ਹੈ।
ਬਿਲਕੁਲ ਜੀ, ਸਟੱਡੀ ਦੇ ਹੱਥ ਦੇ ਵਿੱਚ ਕੀ ਨਹੀਂ ਹੁੰਦਾ ਹੈਗਾ। ਐਜੂਕੇਸ਼ਨ ਜਿਹੜੀ ਹੈਗੀ, ਐਜੂਕੇਸ਼ਨ ਸਿਸਟਮ ਜਿਹੜਾ ਹੈਗਾ, ਇਹਨਾਂ ਦੇ ਉੱਤੇ ਆਪਣੇ ਸਮਾਜ ਦੇ ਵਿੱਚ ਸਭ ਤੋਂ ਵੱਡੀ ਰਿਸਪੌਂਸਿਬਿਲਿਟੀ ਹੈ। ਇਹ ਚੀਜ਼ ਨੂੰ ਜੇ ਰਿਸਪੌਂਸਿਬਿਲਿਟੀ ਦੇ ਨਾਲ ਕੰਡਕਟ ਕੀਤਾ ਜਾਵੇ, ਠੀਕ ਹੈ, ਸਹੀ ਢੰਗ ਦੇ ਟੀਚਰਸ ਹੋਣ ਜੋ ਵਧੀਆ ਤਰੀਕੇ ਨਾਲ, not just teachers, even ਕਿ ਘਰ ਦੇ ਸਿਸਟਮ ਦੇ ਵਿੱਚ ਵੀ, ਕਿਉਂਕਿ ਆਪਾਂ ਅਕਸਰ ਕਹਿੰਦੇ ਆ ਨਾ ਕਿ your home is your first school.
ਬਿਲਕੁਲ।
ਜਿਵੇਂ ਤੁਸੀਂ ਉਹ ਵੀ ਕਿਹਾ ਵੀ ਅੱਜ ਦੇ ਟਾਈਮ ਦੇ ਉੱਤੇ ਨਾਲੇ ਪੇਰੈਂਟਸ ਨੂੰ ਬਹੁਤ ਜ਼ਰੂਰੀ ਹੈ, ਇੱਕ ਗਾਈਡਿੰਗ ਫੋਰਸ ਹੋਣਾ ਵੀ ਬਹੁਤ ਜ਼ਰੂਰੀ ਹੈ। ਇੰਨਾ ਵੀ ਫਰੈਂਡਲੀ ਨਹੀਂ ਹੋਣਾ ਚਾਹੀਦਾ ਕਿ ਨਾ ਤੁਸੀਂ ਕਹੋ ਵੀ ਤੂੰ ਤੂੰ ਕਰਕੇ ਤੁਸੀਂ ਆਪਦੇ ਮੰਮੀ ਪਾਪਾ ਨਾਲ ਗੱਲ ਨਹੀਂ ਕਰ ਸਕਦੇ ਹੈਗੇ। ਇੱਕ ਗਾਈਡਿੰਗ ਫੋਰਸ, ਇੱਕ ਰਿਸਪੈਕਟ ਹੋਣੀ ਬਹੁਤ ਜ਼ਰੂਰੀ ਹੈ, ਪਰ ਇੱਕ ਇੰਨਾ ਕੁ ਓਪਨਨੈਸ ਹੋਣੀ ਵੀ ਜ਼ਰੂਰੀ ਹੈ ਵੀ ਤੁਹਾਨੂੰ ਡਰ ਨਾ ਲੱਗੇ ਯਾਰ ਕੋਈ ਗੱਲ ਕਹਿਣ ਲੱਗੇ, ਤੁਹਾਨੂੰ ਇਦਾਂ ਲੱਗੇ ਕਿ ਜੇ ਮੈਂ ਅੱਜ ਕਿਸੇ ਪ੍ਰੋਬਲਮ 'ਚ ਹਾਂ ਤਾਂ ਮੈਂ ਖੁੱਲ ਕੇ ਦੱਸ ਸਕਦੀ ਹਾਂ ਉਹਨਾਂ ਨੂੰ ਵੀ ਆਹ ਪ੍ਰੋਬਲਮ ਆਈ ਮੈਨੂੰ, ਉਹ ਡਰ ਨਹੀਂ ਹੋਣਾ ਚਾਹੀਦਾ ਹੈਗਾ। ਸੋ ਸਿਮਿਲਰਲੀ I think ਉਹੀ ਚੀਜ਼ ਹੈਗੀ ਹੈ ਕਿ ਸਹੀ ਗਾਈਡੈਂਸ ਹੋਣੀ ਬਹੁਤ ਜ਼ਰੂਰੀ ਹੈ। ਸਹੀ ਗਾਈਡੈਂਸ ਕਿਤੇ ਨਾ ਕਿਤੇ ਸ਼ਾਇਦ ਆਉਣ ਦੇ ਵਿੱਚ ਟਾਈਮ ਲੱਗ ਸਕਦਾ, ਕਿਉਂਕਿ ਇਹ ਬਹੁਤ ਵੱਡਾ ਇੱਕ ਚੈਲੰਜ ਹੈ ਐਜੂਕੇਸ਼ਨ ਸਿਸਟਮ ਵਾਸਤੇ, ਬਦਲਦੇ ਟਾਈਮ ਦੇ ਨਾਲ ਇਹ ਬਦਲਦੀ ਗਾਈਡਲਾਈਨਸ ਦੇਣੀਆਂ।
ਮੇਰੇ ਹੁਣ ਇਹ ਆਖਰੀ ਇਹੀ ਹੈ ਫਿਲਮ ਤੇ, ਫਿਲਮ ਦੇ ਵਿੱਚ ਘੋੜੀਆਂ।
ਬੰਦੂਕਾਂ, ਤੁਸੀਂ ਵੀ ਇਹ ਬੰਦੂਕਾਂ ਨੂੰ ਪੂਰਾ ਉਹ ਕਰਿਆ ਹੋਇਆ, ਕਿਉਂਕਿ ਚਲੋ ਫਿਲਮਾਂ ਫਿਲਮਾਂ 'ਚ ਹੁੰਦਾ ਜੋ ਵੀ ਹੁੰਦਾ ਵੀ ਉਹ ਚੀਜ਼ ਕਿੰਨੀ ਕੁ ਵਧੀਆ ਲੱਗਦੀ।
ਹਾਂਜੀ ਹਾਂਜੀ।
ਤੇ ਘੋੜੀਆਂ ਦਾ ਸ਼ੌਂਕ ਰੱਖਦੇ ਹੋ ਫਿਰ, ਜਿਵੇਂ ਹੁਣ ਫਿਲਮ 'ਚ ਦਿਖਾਇਆ ਗਿਆ, ਤੁਹਾਨੂੰ ਵੈਸੇ ਹੈ ਪਰਸਨਲੀ ਸ਼ੌਂਕ?
ਅਹ ਦੇਖੋ ਜੀ, ਪਹਿਲੀ ਗੱਲ ਤਾਂ ਜਿਹੜੀ ਤੁਸੀਂ ਬੰਦੂਕਾਂ ਵਾਲੀ ਗੱਲ ਕੀਤੀ ਹੈ ਨਾ, ਇਹ ਬਿਨਾਂ ਰੀਜ਼ਨ ਤੋਂ ਯੂਜ਼ ਨਹੀਂ ਹੋ ਰਹੀਆਂ ਹੈਗੀਆਂ ਫਿਲਮ ਦੇ ਵਿੱਚ।
ਹੂੰ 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 ਹੂੰ
ਤਾਂ ਹੀ ਮੈਂ ਤੁਹਾਨੂੰ ਕਹਿ ਰਹੀ ਹਾਂ ਕਿ ਬਹੁਤ ਚੀਜ਼ਾਂ ਅਸੀਂ ਕੰਸੀਲ ਕਰਕੇ ਰੱਖੀਆਂ ਹੋਈਆਂ। ਤੁਸੀਂ ਫਿਲਮ ਦੇਖੋਗੇ, ਤੁਹਾਨੂੰ ਪਤਾ ਲੱਗੂਗਾ। ਜਿਹੜੀ ਸਰ ਨੇ ਆਪਦੇ ਹੱਥ 'ਚ ਫੜੀ ਹੋਈ, ਤੁਸੀਂ ਮੇਰੇ ਹੱਥ 'ਚ ਵੀ ਦੇਖੋਗੇ ਫਿਲਮ ਦੇ ਵਿੱਚ।
ਹੂੰ ਹੂੰ ਹਾਂ, ਮੈਂ ਦੇਖੀ ਹੈ, ਮੈਂ ਤੁਹਾਡੇ ਪ੍ਰੈਕਟਿਸ ਕਰਦੇ ਤਾਂ ਦੇਖ ਲਈ ਹੈ ਹੁਣ।
ਤੇ ਹਾਂਜੀ, ਤੇ ਇਹ ਬਿਲਕੁਲ ਅਹ, ਮਤਲਬ ਕਿ ਮੈਂ ਰਿਵੀਲ ਨਹੀਂ ਕਰਨਾ ਚਾਹੁੰਦੀ, ਬਟ ਬੇਸਿਕਲੀ ਸਾਡੇ ਕੈਰੈਕਟਰਸ ਉਹੋ ਜਿਹੇ ਨੇ, ਠੀਕ ਹੈ, ਕਿ ਅਸੀਂ ਫੋਰਸ ਦਾ ਕੈਰੈਕਟਰ ਨਿਭਾ ਰਹੇ ਹਾਂ, ਤਾਂ ਉਸ ਤਰੀਕੇ ਨਾਲ ਉਹ ਯੂਜ਼ ਕੀਤੀਆਂ ਗਈਆਂ।
ਹੂੰ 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 ਧੱਕ ਧੱਕ ਧਾਕੜ ਮਤਲਬ ਕੁੜੀ ਹੈ।
ਜ- ਹਾਂਜੀ, ਤੇ ਬਲਕਿ ਫਰਸਟ ਟਾਈਮ ਮੈਂ ਪੁਲਿਸ ਆਫੀਸਰ ਦਾ ਨਿਭਾ ਰਹੀ ਹਾਂ ਤੇ ਮੇਰੇ ਲਈ you know ਇੱਕ ਕਾਈਂਡ ਆਫ ਵਧੀਆ ਐਕਸਪੀਰੀਅੰਸ ਰਿਹਾ ਹੈਗਾ ਇਹ।
ਅੱਛਾ, ਪੁਲਿਸ ਆਫੀਸਰ ਨਿਭਾ ਰਹੇ ਹੋ ਹੈਂ।
ਹਾਂਜੀ, ਤਾਂ ਇਹ ਬਿਨਾਂ ਆਪਾਂ ਕਹੀਏ ਕਿ ਵੀ ਜੀ ਜਸਟ ਦਿਖਾਉਣ ਵਾਸਤੇ, ਸ਼ੋਅ ਆਫ ਵਾਸਤੇ, ਜਾਂ ਜਿਵੇਂ ਅੱਜ ਕੱਲ੍ਹ ਚੱਲਦਾ ਹੈਗਾ ਗਾ ਵੀ ਆਹ ਚੀਜ਼ ਦਿਖਾ ਲਓ ਤਾਂ ਉਹਦੇ ਨਾਲ you know larger life.
ਹੂੰ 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 ਪਾਪਾ ਤੋਂ ਸਲਾਹ ਲਈ ਫਿਰ ਪੁਲਿਸ ਵੀ ਹੈ?
ਹਾਂ, ਬਿਲਕੁਲ ਬਿਲਕੁਲ।
ਅੱਛਾ।
ਮੈਂ ਜ- ਹਾਂ, ਜ- ਕਿਉਂਕਿ ਜਦੋਂ ਅਸੀਂ ਸ਼ੂਟ ਤੇ ਜਾਣਾ ਸੀਗਾ ਨਾ, ਉਸ ਤੋਂ ਪਹਿਲਾਂ ਮੈਂ ਕਿਹਾ ਮੈਨੂੰ ਪ੍ਰੈਕਟਿਸ ਕਰਾਓ ਮਾੜਾ ਜਿਹਾ ਵੀ ਕਿਵੇਂ ਜੇ ਜਦੋਂ ਜਾਂਦੇ ਹੁੰਦੇ ਆ ਐਨਕਾਊਂਟਰ ਕਰਨ ਲਈ ਕਿਵੇਂ ਤੁਰ ਕੇ ਜਾਂਦੇ ਆ, ਲੁਕਾਉ ਕਿਵੇਂ ਕਰਨੀ ਆ, ਠੀਕ ਹੈ, ਚਲੋ ਏਮ ਕਿਵੇਂ ਕਰਨਾ, ਉਹ ਸਾਰਾ।
ਹੂੰ ਹਾਂ ਹਾਂ, ਅ, ਅੱਛਾ,
ਫਿਰ ਮੈਂ ਥੋੜੀ ਥੋੜੀ ਪ੍ਰੈਕਟਿਸ ਲਈ। ਪਰ ਮੈਂ ਅਹ, ਇੱਕ ਸਾਡਾ ਅਹ, ਜਿਹੜਾ ਗਾਣਾ ਨਾ ਚੁੰਨੀ ਵਾਲਾ, ਉਹਦੇ ਵਿੱਚ ਤੁਸੀਂ ਇੱਕ ਸੀਨ ਦੇਖਿਆ ਹੋਊਗਾ ਜਿਹਦੇ ਵਿੱਚ ਅਮ, ਮੈਂ ਸ਼ੂਟ ਕਰ ਰਹੀ ਹਾਂ ਤਿੰਨ ਡਾਇਰੈਕਸ਼ਨਸ ਦੇ ਵਿੱਚ, ਪਹਿਲਾਂ ਸਾਹਮਣੇ, ਫਿਰ ਪਿੱਛੇ, ਫਿਰ ਇੱਧਰ।
ਹਾਂ ਬਿਲਕੁਲ। ਅੱਛਾ। ਹੂੰ ਜੀ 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 ਜੀ।
ਉਦੋਂ ਨਾ ਮੈਂ ਥੋੜਾ ਜਿਹਾ ਘਬਰਾ ਗਈ ਉਸ ਟਾਈਮ ਦੇ ਉੱਤੇ, ਠੀਕ ਹੈ, ਕਿਉਂਕਿ ਮੈਂ ਜਿਹੜੀ ਆਪਣੀ ਵੱਡੀ ਵਾਲੀ ਗਨ ਹੁੰਦੀ ਹੈ, ਮੈਂ ਨਹੀਂ ਇਹ ਕਦੇ ਵੀ ਚਲਾਈ ਸੀਗੀ।
ਅੱਛਾ। ਹੂੰ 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 ਹੂੰ
ਮੈਂ ਦੇਖੀ ਬਹੁਤ ਵਾਰ ਹੈਗੀ ਤੇ ਦੇਖੀ ਤਾਂ ਮੈਂ ਮਤਲਬ ਇੰਨੀ ਜ਼ਿਆਦਾ ਦੇਖੀ ਕਿ ਮੈਂ ਛੋਟੇ ਹੁੰਦੇ ਤੋਂ ਦੇਖਦੀ ਆਈ ਹਾਂ, ਪਰ ਮੈਂ ਕਦੇ ਚਲਾਈ ਨਹੀਂ ਸੀਗੀ।
ਆਹੋ, ਦਾਦਿਆਂ ਪੜਦਾਦਿਆਂ ਕੋਲ ਹੁੰਦੀਆਂ ਸੀ। ਹੂੰ
ਤੇ ਮੈਨੂੰ ਸਰ ਕਹਿੰਦੇ ਤੂੰ ਪੁਲਿਸ ਵਾਲਿਆਂ ਦੀ ਕੁੜੀ ਹੋ ਕੇ ਤੈਨੂੰ ਚਲਾਉਣੀ ਨਹੀਂ ਆਉਂਦੀ ਹੈਗੀ।
ਹਾਂ ਹਾਂ, ਸਹੀ ਗੱਲ ਹੈ।
ਤੇ ਫਿਰ ਉਹਨਾਂ ਨੇ ਮੈਨੂੰ ਸਿਖਾਈ ਹੈ ਨਾ, ਦੇਖ ਕਹਿੰਦੇ ਇੱਥੇ ਐਂ ਰੱਖਣੀ ਹੈ, ਠੀਕ ਹੈ, ਤੇ ਐਂ ਕਰਕੇ ਫਿਰ ਐਂ ਪਿੱਛੇ ਨੂੰ ਕਰਨੀ ਹੈ, ਤੇ ਇਹਦੇ ਉਧਰ ਨੂੰ ਦੇਖ ਕੇ ਫਿਰ ਇੱਧਰ ਨੂੰ ਦੇਖ ਕੇ ਫਿਰ ਸ਼ੂਟ ਕਰਨੀ।
ਹੂੰ, ਅੱਛਾ। ਹੂੰ ਹੂੰ
ਮੈਂ ਕਿਹਾ ਓਕੇ ਡਨ। ਫਿਰ ਇਦਾਂ ਕੀਤਾ।
ਉਹ ਸਹੀ ਗੱਲ ਹੈ ਵੀ ਇਹ ਨਾ ਹੋਵੇ ਕਿਤੇ ਦੋ ਗੋਲੀ ਚੱਲਦੇ ਆ ਤੇ ਆਪ ਪਿੱਛੇ ਡਿੱਗ ਪਏ।
ਹਾਂਜੀ, ਦੂਜਾ ਜਿਹੜਾ ਤੁਸੀਂ ਘੋੜੀਆਂ ਦੀ ਗੱਲ ਕੀਤੀ, ਅਸੀਂ ਦੇਖੋ ਸਾਡੀ ਫਿਲਮ ਦਾ ਟਾਈਟਲ Shaunki Sardar ਹੈ, ਠੀਕ ਹੈ, ਤਾਂ ਅਸੀਂ ਸਵੈਗ ਦਿਖਾਇਆ ਫਿਲਮ ਦੇ ਵਿੱਚ, ਬਟ ਉਹਨੂੰ ਪੋਜ਼ਿਟਿਵ ਤਰੀਕੇ ਨਾਲ ਦਿਖਾਇਆ, ਉਹਨੂੰ ਬਿਲਕੁਲ ਵੀ ਅਨਜਸਟੀਫਾਈਡ ਜਾਂ ਨੈਗੇਟਿਵ ਲਾਈਟ ਦੇ ਵਿੱਚ ਨਹੀਂ ਦਿਖਾਇਆ ਹੈਗਾ।
ਹਾਂ ਹਾਂ ਬਿਲਕੁਲ। ਹੂੰ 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 ਮਤਲਬ ਸ਼ੌਂਕ ਜਿਹੜੇ ਹੁੰਦੇ ਸੀ, ਜਿਹੜੇ ਸਾਡੇ ਪੁਰਾਣੇ ਸ਼ੌਂਕ, ਪਰਿਵਾਰਾਂ ਨੂੰ ਇਕੱਠੇ ਰੱਖ ਕੇ ਇਕੱਠੇ ਰਹਿਣਾ, ਈਵਨ ਕਿ ਸੱਤ ਸੱਤ ਪਰਿਵਾਰਾਂ ਦੇ ਚੁੱਲ੍ਹੇ ਵੀ ਇਕੱਠੇ ਬਲਦੇ ਹੁੰਦੇ ਸੀ, ਇਕੱਠੇ ਰੋਟੀਆਂ ਖਾਣੀਆਂ, ਉਹ ਚੀਜ਼ਾਂ ਅੱਜ ਸ਼ਾਇਦ ਸਾਨੂੰ ਫਿਲਮਾਂ 'ਚ ਜ਼ਰੂਰ ਦੇਖਣ ਨੂੰ ਮਿਲਣਗੀਆਂ।
ਹੂੰ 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 ਹਾਂਜੀ ਹਾਂਜੀ। ਅ ਪੁਰਾਣੇ ਟਾਈਮ ਵਾਲੀਆਂ ਚੀਜ਼ਾਂ ਨਹੀਂ ਮੈਂ ਕਹਿ ਸਕਦੀ ਕਿ ਤੁਹਾਨੂੰ ਦੇਖਣ ਨੂੰ ਮਿਲਣਗੀਆਂ।
ਹੂੰ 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 ਹੂੰ
ਉਹਦੇ ਵਾਸਤੇ ਹੋਰ ਸਾਡੇ ਕੋਲੇ ਬਹੁਤ ਫਿਲਮਸ ਨੇ, ਅਸੀਂ ਬਹੁਤ ਸਾਰੀਆਂ ਪੀਰੀਓਡਿਕ ਫਿਲਮਸ ਬਣਾਈਆਂ ਨੇ ਤੇ ਹਰ ਫਿਲਮ ਦੇ ਵਿੱਚ ਤੁਸੀਂ ਸਾਰੇ ਰੰਗ ਨਹੀਂ ਦੇਖ ਸਕਦੇ ਹੈਗੇ, ਪਰ ਇਹਦੇ ਵਿੱਚ ਤੁਸੀਂ ਕੁਛ ਕੁ ਰੰਗ ਜ਼ਰੂਰ ਦੇਖ ਸਕਦੇ ਹੋ, ਜਿਵੇਂ ਦੇ ਆਪਣੇ ਬਜ਼ੁਰਗਾਂ ਨੂੰ ਸ਼ੌਂਕ ਹੁੰਦੇ ਸੀਗੇ, ਠੀਕ ਹੈ, ਉਹੋ ਜਿਹੇ ਕੁਛ ਰੰਗ ਤੁਹਾਨੂੰ ਅੱਜ ਦੀ ਜਨਰੇਸ਼ਨ ਨੂੰ ਉਹ ਕਰਦੇ ਹੋਏ ਦਿਖਾਈ ਦੇਣਗੇ।
ਹੂੰ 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 ਬਿਲਕੁਲ। ਹੂੰ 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 ਹੂੰ
ਤੁਸੀਂ ਮੈਨੂੰ ਇੱਕ ਪੁੱਛਿਆ ਸੀ ਵੀ ਜੇ ਮੈਨੂੰ ਘੋੜਸਵਾਰੀ ਦਾ ਸ਼ੌਂਕ ਹੈਗਾ, ਤੇ ਮੈਂ ਸਿੱਖੀ ਹੋਈ ਹੈ, ਹਲੇ ਮੈਨੂੰ ਬਹੁਤ ਚੰਗੀ ਤਰ੍ਹਾਂ ਨਹੀਂ ਆਉਂਦੀ, ਬਟ ਬੇਸਿਕ ਆਉਂਦੀ ਹੈ।
ਹੂੰ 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 ਅੱਛਾ। ਅੱਛਾ ਅੱਛਾ, ਲਿਓ ਜਦੋਂ ਘੋੜਾ, ਮੈਨੂੰ ਤਾਂ ਆਪ ਆਪਾਂ ਤਾਂ ਕਦੇ ਬੈਠੇ, ਮੈਂ ਸੱਚੀ ਕਦੇ ਬੈਠਾ ਨਹੀਂ, ਮਤਲਬ ਜਦੋਂ ਭੱਜਦਾ ਕਹਿੰਦੇ ਨੇ ਆਪਦੇ ਆਪ ਨੂੰ ਬੈਲੈਂਸ ਕਰਨਾ ਸਭ ਤੋਂ ਔਖਾ ਹੁੰਦਾ ਹੈ।
ਹਾਂਜੀ ਹਾਂਜੀ, ਇਹ ਨਾ ਤੁਹਾਨੂੰ ਲੈਂਗੁਏਜ ਸਮਝਣੀ ਪੈਂਦੀ ਹੈਗੀ ਅੱਗੋਂ ਘੋੜੇ ਦੀ ਵੀ, ਠੀਕ ਹੈ, ਤੁਹਾਨੂੰ ਉਹਦੇ ਨਾਲ ਦੋਸਤੀ ਕਰਨੀ ਪੈਂਦੀ ਹੈ, ਤੁਹਾਨੂੰ ਉਹਦੇ ਨਾਲ ਇੱਕ।
ਅੱਛਾ ਅੱਛਾ। ਹੂੰ।
ਤੁਸੀਂ ਉਹ ਫਿਲਮ ਦੇਖੀ ਹੈ ਆਜ਼ਾਦ, ਜਿਹੜੀ ਹੁਣੀ ਆਈ ਹੈ ਨੈਟਫਲਿਕਸ ਦੇ ਉੱਤੇ, ਅਜੇ ਦੇਵਗਨ ਦੀ?
ਨਹੀਂ, ਸ਼ਾਇਦ ਦੇਖੀ ਨਹੀਂ ਹੋਵੇ।
ਉਹ ਫਿਲਮ ਦੇ ਵਿੱਚ ਨਾ ਇੱਕ ਬਹੁਤ ਸੋਹਣੀ ਗੱਲ ਕਹੀ ਹੋਈ ਹੈ।
ਹੂੰ।
ਉਹ ਫਿਲਮ ਦੇ ਵਿੱਚ ਕੀ ਕਹਿੰਦੇ ਨੇ, ਉਹ ਕਹਿੰਦੇ ਕਿ ਘੋੜੇ ਨੂੰ ਨਾ ਸਰਦਾਰ ਚਾਹੀਦਾ ਹੁੰਦਾ ਹੈ, ਵੀ ਜਿਹੜਾ ਜਦੋਂ ਘੋੜੇ ਨੂੰ ਲੱਗ ਲੱਗਣ ਲੱਗ ਗਿਆ ਨਾ ਵੀ ਆਹ ਮੇਰਾ ਲੀਡਰ ਹੈ, ਉਹ ਤੁਹਾਡੀ ਸਾਰੀਆਂ ਗੱਲਾਂ ਮੰਨੂਗਾ।
ਅੱਛਾ। ਹੂੰ ਹੂੰ। ਅੱਛਾ। ਅੱਛਾ।
ਤਾਂ ਉਹ ਘੋੜੇ ਦੇ ਵਾਸਤੇ ਉਹ ਟਰਸਟ ਬਿਲਡ ਕਰਨਾ, ਠੀਕ ਹੈ, ਉਹ ਰਿਸਪੈਕਟ ਬਿਲਡ ਕਰਨੀ ਬਹੁਤ ਜ਼ਰੂਰੀ ਹੁੰਦੀ ਹੈ।
ਅੱਛਾ। ਮਤ ਇੱਜ਼ਤ ਹੈ ਜਿਹੜੀ, ਮਤਲਬ
ਹਾਂ, ਉਹ ਉਹ ਮਤਲਬ ਉਹ ਜਦੋਂ ਉਹਨੂੰ ਇਹ ਅਹਿਸਾਸ ਹੋ ਗਿਆ ਕਿ ਇਹ ਮੇਰਾ ਸਰਦਾਰ ਹੈ, ਉਹ ਉਦੋਂ ਤੁਹਾਡੀ ਸਾਰੀ ਗੱਲ ਮੰਨਦਾ।
ਮਤਲਬ ਜਦੋਂ ਮੇਰੇ ਵਰਗਾ ਬੰਦਾ ਜਾਏਗਾ, ਜਦੋਂ ਲੱਤਾਂ ਹੀ ਕੰਬਣ ਲੱਗ ਗਈਆਂ ਉੱਤੇ ਬੈਠੇ ਬੈਠੇ ਚੱਕ ਕੇ ਮਾਰਨਾ ਹੀ, ਮਤਲਬ ਇਹ ਸਭ ਤੋਂ ਇੱਕ ਸੈਂਸ ਹੁੰਦੀ ਜਿਹੜੀ ਉਹਦੇ ਚ ਹੈਗੀ ਹੈ ਵੀ ਇਹ ਮੇਰਾ ਸਰਦਾਰ ਨਹੀਂ ਹੈਗਾ, ਵੀ ਇਹ ਮੰਗ- ਇਹ ਸਿਰਫ ਫੋਟੋ ਇਹ ਫੋਟੋ ਕਰਾਉਣ ਆ ਗਈ, ਮੰਗਾ ਰਹੀ ਏ, ਇਹ ਸਾਡੇ ਵਾਸਤੇ ਨਹੀਂ ਹੈਗਾ, ਇਹ ਸ਼ੌਂਕੀ ਨਹੀਂ ਹੈਗਾ।
ਹਾਂਜੀ ਹਾਂਜੀ ਹਾਂਜੀ, ਤਾਂ ਹੀ ਤਾਂ ਹੀ ਘੋੜੇ ਕਿਸੇ ਨੂੰ ਵੀ ਛੇਤੀ ਛੇਤੀ ਆਪਦੇ ਕੋਲੇ ਆਉਣ ਨਹੀਂ ਦਿੰਦੇ ਹੈਗੇ। ਹਾਂਜੀ ਹਾਂਜੀ
ਤੇ ਕੀ ਕਹਿਣਾ ਚਾਹੁੰਦੇ ਦਰਸ਼ਕਾਂ ਨੂੰ? ਹੁਣ ਕੁੜੀਆਂ, ਅਹ ਸਾਡੇ ਸਮਾਜ ਦੀਆਂ ਕੁੜੀਆਂ ਅੱਜ ਕਾਫੀ ਤਰੱਕੀ 'ਚ ਹੈਗੀਆਂ ਨੇ, ਅਸੀਂ ਨੋ ਡਾਊਟ ਅਸੀਂ ਸਟੱਡੀ ਦੀ ਗੱਲ ਕਰੀਏ, ਖੇਡਾਂ ਦੀ ਗੱਲ ਕਰੀਏ, ਅਸੀਂ ਫਿਲਮਾਂ ਦੀ ਗੱਲ ਕਰੀਏ, ਤੇ ਕੀ ਮੈਸੇਜ ਹੈ ਪੂਰੇ ਦੇਸ਼ ਵਾਸੀਆਂ ਨੂੰ, ਕਿਉਂਕਿ ਫਿਲਮ ਆ ਰਹੀ ਹੈ, ਬਹੁਤ ਇੰਤਜ਼ਾਰ ਹੈਗਾ ਫਿਲਮ ਦਾ।
ਹਾਂਜੀ। ਆਹ ਕੁੜੀਆਂ ਵਾਸਤੇ ਤਾਂ ਜੀ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਵੀ ਕੁੜੀਆਂ ਬਹੁਤ ਵੱਧ ਚੜ੍ਹ ਕੇ ਹੁਣ ਹਰ ਇੱਕ ਫੀਲਡ ਦੇ ਵਿੱਚ ਅੱਗੇ ਵਧ ਰਹੀਆਂ ਨੇ, ਹਨਾ, ਤੇ ਮੈਨੂੰ ਲੱਗਦਾ ਵੀ ਇਹ ਬਹੁਤ ਹੀ ਇੱਕ ਚੰਗੀ ਚੀਜ਼ ਆ ਜਿਹੜੀ ਹੋਣੀ ਸ਼ੁਰੂ ਹੋਈ ਹੈ ਸਾਡੇ ਸਮਾਜ ਦੇ ਵਿੱਚ।
ਹੂੰ
ਤੇ ਪਰ ਇਹਦੀ ਰਿਸਪੌਂਸਿਬਿਲਿਟੀ ਨੂੰ ਜ਼ਰੂਰ ਨਾਲ ਲੈ ਕੇ ਚੱਲੋ, ਠੀਕ ਹੈ, ਇਹਦੀ ਰਿਸਪੌਂਸਿਬਿਲਿਟੀ ਨੂੰ ਕੈਜੂਅਲ ਨਾ ਲਓ ਪਲੀਜ਼।
ਹੂੰ ਹੂੰ
ਇਹ ਸਾਨੂੰ ਸੌਖੀ ਨਹੀਂ ਮਿਲੀ ਹੈਗੀ, ਇਹ ਬਹੁਤ ਔਖ ਨਾਲ ਮਿਲੀ ਹੈ, ਤਾਂ ਇਹਨੂੰ ਸਹੀ ਢੰਗ ਨਾਲ ਤੇ ਬਹੁਤ ਰਿਸਪੌਂਸਿਬਿਲਿਟੀ ਨਾਲ ਨਿਭਾਓ।
ਹੂੰ ਹੂੰ
ਤੇ ਤੁਸੀਂ ਤੁਸੀਂ ਸਾਡੀ ਫਿਲਮ ਦੇ ਵਿੱਚ ਵੀ ਦੇਖਿਓ, ਨਿਮਰਤ ਦਾ ਕੈਰੈਕਟਰ ਵੀ, ਮੇਰਾ ਕੈਰੈਕਟਰ ਵੀ ਬਹੁਤ ਪਾਵਰਫੁਲ ਕੈਰੈਕਟਰਸ ਨੇ।
ਹੂੰ ਹੂੰ ਹੂੰ
ਇਹ ਇਹੋ ਜਿਹੀ ਫਿਲਮ ਨਹੀਂ ਹੈਗੀ ਵੀ ਜਿਹਦੇ ਵਿੱਚ ਵੀ ਅਸੀਂ ਜਸਟ you know ਹੱਸ ਕੇ ਜੇ ਚਲੇ ਜਾਣਾ, ਇਦਾਂ ਦਾ ਨਹੀਂ ਹੈਗਾ।
ਹੂੰ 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 ਹੂੰ।
ਬਹੁਤ ਸਟਰੋਂਗ ਕੈਰੈਕਟਰਸ ਨੇ ਤੇ ਬਾਕੀ ਫਿਲਮ ਦੀ ਸਟੋਰੀ ਲਾਈਨ ਹੀ ਆਪਦੇ ਆਪ ਦੇ ਵਿੱਚ ਬਹੁਤ ਸਟਰੋਂਗ ਹੈ। ਤੇ ਬਾਕੀ ਰਿਕੁਐਸਟ ਕਰ ਸਕਦੀ ਹਾਂ, ਜ਼ਰੂਰ ਦੇਖ ਕੇ ਆਇਓ Shaunki Sardar ਸੋਲਾਂ ਮਈ।
ਸੋ ਸਾਡੇ ਨਾਲ ਬਹੁਤ ਹੀ ਅ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਕੁਝ ਤਜਰਬੇ ਵੀ ਦੱਸੇ, ਤਾਂ ਉਹਨਾਂ ਤਜਰਬਿਆਂ ਨੂੰ ਅਸੀਂ ਜੇਕਰ ਆਪ ਵੀ ਜ਼ਿੰਦਗੀ 'ਚ, ਕਿਉਂਕਿ weight lose ਜਾਂ ਐਕਟਿੰਗ ਲਾਈਨ 'ਚ ਕਿਵੇਂ ਆਏ, ਅ, ਪਰਿਵਾਰ ਤੋਂ ਸਪੋਰਟ ਵੀ ਜ਼ਰੂਰੀ ਹੁੰਦੀ ਹੈ, ਤੇ ਸਾਰੀਆਂ ਚੀਜ਼ਾਂ ਤੁਸੀਂ ਆਪਣੀ ਜਿਹੜਾ ਕਮੈਂਟ ਹੈਗਾ ਸਾਡਾ ਜ਼ਰੂਰ ਸਾਂਝਾ ਕਰੋ, ਤੇ ਜਿਹੜੀ ਫਿਲਮ ਹੈਗੀ ਹੈ ਸੋਲਾਂ ਮਈ ਨੂੰ ਜ਼ਰੂਰ ਪਰਿਵਾਰ ਸਮੇਤ ਇਸ ਫਿਲਮ ਨੂੰ ਦੇਖੋ ਅਤੇ ਫਿਲਮ ਦਾ ਜਿਹੜਾ ਕਮੈਂਟ ਹੈਗਾ ਉਹ ਵੀ ਜ਼ਰੂਰ ਸਾਰਿਆਂ ਨਾਲ ਸਾਂਝਾ ਕਰੋ।
ਹਮ।
ਕੈਮਰਾ ਪਰਸਨ ਨਿਤਿਨ ਤੇ ਰਮੇਸ਼ ਦੇ ਨਾਲ ਸੰਦੀਪ ਕੰਬੋਜ, ਮੋਹਾਲੀ ਤੋਂ।